ਮੈਂ ਪੁਲਿਸ ਸਾਦੀ ਫਿਰ, ਮੈਂ ਤੇ ਭਰਾਵਾਂ ਨੂੰ ਵੀ ਸੱਦੂਗੀ ਬਸ।
ਦੋਸਤੋ, ਕੁਛ ਆਓ ਅੰਦਰ ਹੋ ਰਿਹਾ ਕੁਛ ਮਾੜਾ ਇੱਥੋਂ ਦੇਖੋ,
ਸੱਦ ਲਾ ਜਿਹਨੂੰ ਮਰਜ਼ੀ, ਮੈਂ ਕਿਹੜਾ ਡਰਦਾ, ਮੈਂ ਆਪਦੇ ਭਰਾ ਸੱਦੂਗਾ।
ਮੈਂ ਰਹਿਣਾ ਤੇਰੇ ਬਸ, ਮੈਂ ਜਾਨੀ ਪੁਲਿਸ ਕੋਲ, ਮੈਂ ਤੇਰੇ ਰਹਿਣਾ ਬਸ, ਮੈਂ ਸਾਥ ਬਸ ਆ ਜਾ।
ਸੱਦ ਲਾ ਜਿਹਨੂੰ ਮਰਜ਼ੀ, ਤੈਨੂੰ ਪੈਸੇ ਦੇ ਕੇ ਲੈ ਕੇ ਆ।
ਕਿਉਂ ਮੈਂ ਰਹੂੰਗੀ ਤੇਰੇ, ਠੀਕ ਹੈ, ਮੈਂ ਤੇਰੇ ਰਹੂੰ
ਚੱਕ ਲੈ ਮਰ ਜਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਕੁੜੀ ਨੂੰ ਮੋਟਰ ਤੇ ਲੈ ਕੇ ਆਇਆ। ਕੀ ਕੌਣ ਹੈ ਇਹ?
ਤੂੰ ਕੌਣ ਹੈ?
ਕੀ ਹੋ ਰਿਹਾ? ਕੀ ਰੌਲਾ ਕਾਹਤੋਂ ਪਾਇਆ?
ਤੂੰ ਕੌਣ ਹੈ?
ਮੈਂ ਪੱਤਰਕਾਰ।
ਤੂੰ ਇੱਥੇ ਕੀ ਲੈਣਾ?
ਕੀ ਕਰਦੇ ਹੋ ਅੰਦਰ? ਕੀ ਕਰਦੇ ਹੋ?
ਸਾਡੀ ਮੋਟਰ ਹੈ, ਤੁਸੀਂ ਕੀ ਲੈਣਾ?
ਨਹੀਂ, ਇਹ ਕੌਣ ਆ? ਕੌਣ ਹੈ ਤੂੰ?
ਇਹ ਤਾਂ ਮੈਂ ਲੈ ਕੇ ਆਇਆ, ਪੈਸੇ ਦੇ ਕੇ ਲੈ ਕੇ ਆਇਆ।
ਵੀਰੇ।
ਹੈਂ? ਪੈਸੇ ਦੇ ਕੇ।
ਮੈਂ ਪੈਸੇ ਦੇ ਕੇ ਆਈ
ਤੇ ਰੌਲਾ ਕਾਹਦਾ?
ਰੌਲਾ ਕਹਿੰਦੀ ਮੈਂ ਪੈਸੇ, ਮੈਂ ਤੇਰੇ ਲੈਣਾ, ਮੈਂ ਕਿਉਂ ਰੱਖੂੰਗਾ?
ਦੋਸਤੋ, ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਅੱਜ ਤੁਹਾਨੂੰ ਦੱਸਦੇ ਆ। ਕੀ ਦਾਣੇ ਲੈਣ ਆਇਆ? ਇਹਨੂੰ ਲੈ ਕੇ ਕਿਉਂ ਆਇਆ?
ਤੇ ਦਾਣੇ ਲੈਣੇ ਮੈਂ ਪੈਸੇ ਦਿੱਤਾ, ਮੁੱਲ ਦਿੱਤਾ ਨੂੰ ਯਾਰ, ਮੈਂ ਕਿਹੜਾ ਮੁਫਤ ਲੈ ਕੇ ਆਇਆ?
ਤੇ ਮੈਂ ਰਹੂੰਗੀ ਬਸ, ਤੈਨੂੰ ਕਹਤਾ ਮੈਂ ਰਹੂੰਗੀ, ਰਹੂੰਗੀ ਬਸ ਵੀਰੇ ਮੈਂ।
ਮੈਂ ਮੁਫਤ ਲੈ ਕੇ ਆਇਆ ਨੂੰ ਮੁੱਲ ਦਿੱਤਾ ਇਹਦਾ ਬਣਦਾ ਜਿਹੜਾ।
ਕੀ ਮੁੱਲ ਦਿੱਤਾ? ਫਿਰ ਤੂੰ ਇਹੋ ਜਿਹੇ ਕੰਮ ਕਰਦਾ ਸੋਹਣਾ ਲੱਗਦਾ?
ਮੈਂ ਵੀਰੇ ਇਹਨੂੰ ਇਹ ਸੋਹਣੀ ਲੱਗਦੀ ਆ।
ਨਹੀਂ, ਤੇਰਾ ਚੱਲੀ ਆ।
ਇੱਕ ਮਿੰਟ, ਮੇਰਾ ਤਾਂ ਤਲਾਕ ਦਾ ਚੱਲਦਾ, ਇਹ ਦੋ ਜਵਾਕ ਛੱਡ ਕੇ ਆ ਗਈ।
ਅੱਛਾ, ਇੱਕ ਪਾਸੇ ਤੇਰਾ ਤਲਾਕ ਦਾ ਚੱਲਦਾ, ਫਿਰ ਤੂੰ ਇਹਦੇ ਨਾਲ ਕੀ ਕਰਦਾ ਫਿਰ?
ਤੇ ਫੇਰ ਮੈਂ ਨਹੀਂ ਰੱਖਣਾ, ਮੈਂ ਨਹੀਂ ਰੱਖਣਾ, ਇਹ ਕਿਵੇਂ ਰਹਿ ਪਏਗੀ?
ਤੇ ਮੈਂ ਰਹੂੰਗੀ
ਧੱਕੇ ਨਹੀਂ ਰਹਿ ਪਏਗੀ ਲਾ ਦੱਸ।
ਬਸ, ਮੈਂ ਰਹਿਣਾ
ਇਹ ਬਾਈ ਇਹਦਾ ਮਤਲਬ ਆ ਪੈਸੇ ਲੈਣੇ 3-4 ਲੱਖ ਰੁਪਈਆ।
ਕੈਮਰਾ ਚੱਲੀ ਜਾਂਦਾ, ਤੁਸੀਂ ਆਹ ਛੱਡ ਦਿਓ, ਆਹ ਛੱਡ ਦਿਓ, ਭੈੜਾ ਲੱਗਦਾ।
ਵੀਰੇ, ਕੋਈ ਨਹੀਂ ਚੱਲੀ ਜਾਣਾ, ਮੈਂ ਰਹਿਣਾ, ਮੈਂ ਰਹਿਣਾ ਵੀਰੇ ਬਸ,
ਮੈਂ ਨਹੀਂ, ਮੈਂ ਰੱਖਣਾ ਨਹੀਂ, ਮੈਂ ਰੱਖਣਾ ਹੀ ਨਹੀਂ, ਛੱਡ ਨੂੰ ਭੈਣ ਚੋਦ, ਮੈਂ ਕਿਵੇਂ ਰਹਿ ਪੂ ਰੱਖ ਲੂੰ ਯਾਰ ਇਹਨੂੰ?
ਤੇ ਫਿਰ ਤੂੰ ਇਹਨੂੰ ਲੈ ਕੇ ਕਿਉਂ ਆਇਆ?
ਮੈਂ ਰਹੂੰਗੀ।
ਤੇ ਲੈ ਕੇ ਜਿਹੜੇ ਪਹਿਲਾਂ ਆਉਂਦੀ ਆ ਫਿਰ ਉਦੋਂ ਨਾ ਉਹ ਕਰਦੀ, ਐਵੇਂ ਪਊਗੀ ਗੱਲ।
ਹੁਣ ਤਾਂ ਗਾਲ ਹੀ ਪਊਗੀ ਇਹ।
ਨਾ ਨਾ ਬਸ ਮੈਂ ਨਹੀਂ,
ਮੈਂ ਨਹੀਂ ਪਾਉਂਦਾ ਪੂੰਦਾ ਗੱਲ,
ਕੀ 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 ਕਰੇਗਾ ਜੀ? ਇਹ ਤਾਂ ਰਹਿ ਕਹਿੰਦਾ ਮੈਂ ਰੱਖਦਾ ਨਹੀਂ।
ਮੈਂ ਰੱਖਣੀ ਨਹੀਂ।
ਮੈਂ ਰਹੂੰਗੀ, ਮੈਂ ਰਹੂੰਗੀ ਬਸ,
ਲੈ ਜੇ ਥਾਣੇ ਜਿੱਥੇ ਮੈਂ ਰੱਖਦਾ ਨਹੀਂ ਯਾਰ, ਨਾ ਮੈਂ ਨਹੀਂ ਰੱਖਣਾ।
ਮੈਂ ਰਹਿ ਹੀ ਪੈਣਾ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਕੁੜੀ ਨਾਲ ਕੀ ਕਰ ਰਿਹਾ ਸੀ ਇਹ ਮੁੰਡਾ ਮੋਟਰ ਦੇ ਉੱਤੇ। ਦੋਨਾਂ ਜਣਾਂ ਦਾ ਕਲੇਸ਼ ਪੈ ਗਿਆ। ਦੋਸਤੋ, ਅਸੀਂ ਉੱਤੋਂ ਫੜ ਲਏ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਹੈ, ਮੈਂ ਤੁਹਾਡਾ ਆਪਣਾ Ranjitsidhu, ਪੂਰੀ ਵੀਡੀਓ ਵੇਖ ਕੇ ਜਾਇਓ। ਕੀ ਹੋਈ ਆ ਕੀ ਗੱਲ ਹੋ ਗਈ ਭੈਣੇ?
ਵੀਰੇ ਇਹ ਮੈਨੂੰ ਰਾਤ ਚੜਾ ਕੇ ਲਿਆਏ ਉੱਥੋਂ, ਇਹਨਾਂ ਨੇ ਮੈਨੂੰ 5000 ਰੁਪਏ ਦਿੱਤਾ, ਮੈਂ ਲੈਤੇ ਨਹੀਂ ਮੋੜ ਤੋਂ ਵੀਰੇ।
ਹੂੰ ਹੂੰ
ਹੁਣ ਇਹਨਾਂ ਦੇ ਮੈਂ ਇਹ ਮੈਨੂੰ ਪਸੰਦ ਆ ਗਏ, ਇਹਨਾਂ ਨੂੰ ਮੈਂ ਕਿਹਾ ਮੈਂ ਤੁਹਾਡੇ ਰਹਿਣਾ, ਮੈਂ ਕਿਤੇ ਨਹੀਂ ਜਾਂਦੀ ਵੀਰੇ।
ਅੱਛਾ, ਮੋਟਰ ਤੇ ਤੁਹਾਨੂੰ ਇਹ ਆਪ ਲੈ ਕੇ ਆ, ਤੁਹਾਡੀ ਸਹਿਮਤੀ ਨਾਲ ਲੈ ਕੇ ਆਇਆ?
ਹਾਂ ਵੀਰੇ।
ਤੇ ਫਿਰ ਇੱਥੇ ਕੀ ਗੱਲਬਾਤ ਬਣ ਗਈ ਜਿਹੜਾ ਇੰਨਾ ਕਲੇਸ਼ ਕਾਹਤੋਂ ਪਿਆ ਹੋਇਆ ਤੁਹਾਡਾ?
ਵੀਰੇ ਮੈਨੂੰ ਦਾਰੂ ਪੀ ਕੇ ਰਾਤ ਕਹਿ ਰਿਹਾ ਸੀ, ਕਹਿੰਦਾ ਸੀ ਤੁਸੀਂ ਮੈਨੂੰ ਛੱਡੋ ਜੇ ਨਾ, ਮੈਂ ਤੈਨੂੰ ਪਿਆਰ ਵਾਧੂ ਕਰੂੰਗਾ, ਤੁਹਾਨੂੰ ਕਾਸੇ ਦੀ ਵੀ ਲੋੜ।
ਹੂੰ ਅੱਛਾ, ਰਾਤ ਦੇ ਆਏ ਹੋਏ ਹੋ?
ਹਾਂ ਵੀਰੇ।
ਕਾਹ ਤੇ ਲੈ ਕੇ ਆਏ?
ਵੀਰੇ ਮੈਨੂੰ ਮੋਟਰਸਾਈਕਲ 'ਤੇ ਲਿਆਇਆ, ਸਕੂਟਰੀ ਨਹੀਂ ਹੁੰਦੀ ਉਹ 'ਤੇ ਲਿਆਇਆ ਵੀਰੇ ਇਹ ਮੈਨੂੰ।
ਹੂੰ ਹੂੰ ਦੋਸਤੋ, ਤੁਸੀਂ ਦੇਖ ਸਕਦੇ ਹੋ ਕੁੜੀ ਨੂੰ ਕਰ ਰਿਹਾ ਸੀ ਵਾਅਦੇ। ਵਾਅਦੇ ਕਿਹੜੇ ਕਰ ਰਿਹਾ ਸੀ?
ਕੋਈ ਵਾਅਦਾ ਨਹੀਂ ਕੀਤੇ ਭਰਾਵਾ, ਅੱਗੇ ਵੀ ਲੈ ਕੇ ਆਇਆ ਦੋ ਤਿੰਨ ਵਾਰੀ। ਇਹਦੇ ਪਤਾ ਨਹੀਂ ਕੀ ਦਿਮਾਗ 'ਚ ਕੀੜਾ ਵੜ ਗਿਆ, ਮੈਂ ਤਾਂ ਰਹਿਣਾ ਹੀ ਤੇਰੇ ਆ।
ਹੂੰ
ਠੀਕ ਹੈ, ਮੈਂ ਕਿਵੇਂ ਰੱਖ ਲਾਂ ਨੂੰ?
ਵਿਆਹ ਹੋਇਆ ਤੇਰਾ?
ਹਾਂ,
ਵਿਆਹ ਹੁੰਦੇ ਕਿੰਨੇ ਜਵਾਕ ਆ ਤੇਰੇ?
ਮੇਰੇ ਜਵਾਕ ਹਜੇ ਹੋਏ ਨਹੀਂ।
ਹੋਏ ਨਹੀਂ?
ਨਹੀਂ ਨਹੀਂ, ਕੁਛ ਨਹੀਂ ਹੈ।
ਨਾਲੇ ਕਹਿੰਦੇ ਤਿੰਨ ਜਵਾਕ ਆ ਤੇਰੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹਦਾ ਵਿਆਹ ਵੀ ਹੋਇਆ, ਇਸ ਕੁੜੀ ਨਾਲ ਇਹਦੇ ਸਬੰਧ ਆ। ਸਬੰਧ ਆ ਕਿ ਪੈਸਿਆਂ ਤੇ ਲੈ ਕੇ ਆਇਆ?
ਪੈਸਿਆਂ ਦੇ, ਪੈਸਿਆਂ ਤੇ।
ਹੈ, ਪੈਸਿਆਂ ਨਾਲ ਸਬੰਧ ਬਣਾਏ ਆ?
ਹਾਂ,
ਕਿ ਇਹ ਕੁੜੀ ਕੀ ਲੱਗਦੀ ਤੇਰੀ ਵੈਸੇ?
ਕੁਛ ਵੀ ਨਹੀਂ।
ਤੇ ਇਹ ਕਹਿ ਰਹੀ ਹੈ ਮੈਂ ਇਹਨੂੰ ਪਿਆਰ ਕਰਦੀ ਹਾਂ।
ਇਹ ਤਾਂ ਹੁਣ ਕਰਨ ਲੱਗੇ ਰਾਤ ਦੀ।
ਕਿੰਨੀ ਵਾਰੀ ਲੈ ਕੇ ਆਇਆ ਇਹਨੂੰ?
ਮੈਂ ਇਹਨੂੰ ਲੈ ਕੇ ਆਇਆ ਤੀਜੀ ਵਾਰ।
ਤੀਜੀ ਵਾਰ, ਤੀਜੀ ਵਾਰੀ ਲੈ ਕੇ ਆਇਆ ਤੈਨੂੰ ਇਹ?
ਵੀਰੇ ਨਹੀਂ, ਮੈਨੂੰ ਬਹੁਤ ਵਾਰੀ ਲਿਆਇਆ ਇਹ, ਮਹੀਨਾ ਮਹੀਨਾ ਵੀ ਰੱਖਦਾ ਰਿਹਾ ਵੀਰੇ ਮੈਨੂੰ ਇਹ।
ਹੂੰ ਅੱਛਾ, ਮਹੀਨਾ ਮਹੀਨਾ ਵੀ ਰੱਖਦਾ ਰਿਹਾ ਹੈ?
ਹਾਂ ਵੀਰੇ।
ਗੱਪ ਮਾਰਦੀ ਹੈ ਬਈ ਯਾਰ। ਮੇਰੀ ਗੱਲ ਸੁਣ, ਤੀਜੀ ਵਾਰ ਮੈਂ ਲੈ ਕੇ ਆਇਆ, ਤੋਂ ਪਹਿਲਾਂ ਸਾਡੇ ਪਿੰਡ ਦੇ ਮੁੰਡੇ ਹੋਰ ਲੈ ਕੇ ਆਉਂਦੇ ਹੁੰਦੇ ਸੀਗੇ।
ਹੂੰ ਹੂੰ
ਠੀਕ ਆ, ਮੁੜ ਕੇ ਚੱਲ ਇੱਕ ਮੁੰਡਾ ਮੇਰਾ ਲਿਹਾਜੀ ਆ, ਉਹ ਜਦੋਂ ਇਹਨੂੰ ਲੈ ਕੇ ਆਇਆ ਮੈਨੂੰ ਸੱਦ ਲਿਆ ਉਹਨੇ, ਅਸੀਂ ਚੱਲ ਦੋਨੇ ਰਹੇ ਇਕੱਠੇ, ਮੈਨੂੰ ਪਸੰਦ ਜਿਹੀ, ਮੈਂ ਦੂਜੀ ਵਾਰ ਫੇਰ ਲਿਆਇਆ, ਇਕੱਲਾ ਲਿਆਇਆ, ਹੁਣ ਤੀਜੀ ਵਾਰ ਫੇਰ ਲੈ ਕੇ ਆਇਆ।
ਹੂੰ ਹਾਂ ਅੱਛਾ, ਤੈਨੂੰ ਸ਼ਰਮ ਨਹੀਂ ਆਉਂਦੀ? ਤੇਰਾ ਵਿਆਹ ਹੋਇਆ, ਤੂੰ ਇਹ ਕੁੜੀ ਨਾਲ ਕੀ ਕਰਦਾ ਫਿਰਦਾ?
ਨਹੀਂ, ਮੈਨੂੰ ਕਾਹਦੀ ਸ਼ਰਮ ਆ ਬਈ, ਮੇਰਾ ਰੌਲਾ ਪਿਆ ਵਾ, ਉਹ ਆਪਦੇ ਪੇਕੇ ਰਹਿੰਦੀ ਆ।
ਕਿ ਤੁਹਾਡੇ ਕੀ ਕਾਹਦਾ ਰੌਲਾ ਪਿਆ ਪਿਆ?
ਉਹ ਪਤਾ ਨਹੀਂ ਉਹਦੀ ਕਿਸੇ ਨਾਲ ਗੱਲਬਾਤ ਗਾਂਹ ਸੀਗੀ ਕਿਸੇ ਨਾਲ, ਉਹ ਰੌਲਾ ਪਿਆ ਵਾ, ਉਹ ਪਿੰਡ ਆਪਦੇ ਰਹਿੰਦੀ ਆ।
ਹੂੰ
ਹੁਣ ਫਿਰ ਮੈਂ ਵੀ ਤਾਂ ਆਪਦਾ ਕੋਲ।
ਕਿਤੇ ਉਹ ਗੱਲ ਤਾਂ ਨਹੀਂ ਇਲਜ਼ਾਮ ਲਾਉਂਦਾ ਹੋਵੇ, ਕਿਤੇ ਤੂੰ ਫੜਿਆ ਗਿਆ ਤਾਂ ਕਰਕੇ ਇਲਜ਼ਾਮ ਲਾਉਂਦਾ ਘਰ ਵਾਲੀ ਤੇ?
ਨਹੀਂ ਨਹੀਂ, ਮੇਰਾ ਤਾਂ ਰੌਲਾ ਪਏ ਨੂੰ 6 ਮਹੀਨੇ ਹੋ ਗਏ, ਉੱਥੇ ਹੀ ਆ।
ਅੱਛਾ, ਤੇਰਾ ਨਾਂ ਕੀ ਆ?
ਮੇਰਾ ਨਾਂ ਵੀਰੇ ਗੁਲਾਬੋ ਆ।
ਗੁਲਾਬੋ, ਗੁਲਾਬੋ, ਅੱਜ ਇਹਦੇ ਵਿਹੜੇ ਤੋਂ ਖਿੜ ਪਈ, ਅੱਜ ਇਹਦੇ ਘਰੇ ਆਈਆਂ ਤੂੰ, ਇੱਥੇ ਮੋਟਰ ਤੇ ਆਈਆਂ, ਤੈਨੂੰ ਕੀ ਹੋ ਗਿਆ? ਅੱਜ ਨੀਵੀਂ ਪਾ ਕੇ ਕਦੋਂ ਖੜੀ ਆਂ ਫਿਰ?
ਵੀਰੇ ਬਸ ਮੈਂ ਰਹਿਣਾ ਹੀ ਇਹਦੇ ਆ, ਬਸ ਇਹਨੂੰ ਮੈਂ ਦੱਸਤੀ ਗੱਲ। ਨਹੀਂ ਮੈਂ ਥਾਣੇ ਜਾਊਂਗੀ ਵੀਰੇ।
ਕੀ ਕੀ ਵਾਅਦੇ ਕਰਦਾ ਹੁੰਦਾ ਜਦੋਂ ਰਾਤ ਨੂੰ ਤੁਸੀਂ ਜਦੋਂ ਤੁਹਾਨੂੰ ਲੈ ਕੇ ਆਉਂਦਾ, ਕੀ ਵਾਅਦੇ ਕਰਦਾ? ਮਹੀਨਾ ਹੋ ਗਿਆ ਤੂੰ ਕਹਿੰਦੀ ਮੈਨੂੰ ਇਹਦੇ ਨਾਲ ਰਹਿੰਦੇ ਨੂੰ, ਵੀ ਆਉਂਦੀ ਨੂੰ ਮੇਰੇ ਕੋਲ ਲੈ ਕੇ ਆਉਂਦਾ ਮੈਨੂੰ ਇਹ ਪੈਸਿਆਂ ਤੇ, ਤੇ ਇਹ ਰਾਤ ਨੂੰ ਕੀ ਵਾਅਦੇ ਕਰਦਾ ਦਾਰੂ ਪੀ ਕੇ?
ਵੀਰੇ ਮੈਨੂੰ ਕਹਿ ਦਿੰਦਾ ਤੁਸੀਂ ਮੈਨੂੰ ਛੱਡੋ ਜੇ ਨਾ, ਮੈਂ ਕਹਿੰਦੀ ਸੀ ਨਹੀਂ ਛੱਡਦੀ ਮੈਂ, ਤੇ ਬਹੁਤ ਵਾਅਦੇ ਕੀਤੇ ਵੀਰੇ, ਮੈਂ ਤੈਨੂੰ ਤੇਰੇ ਸੌਂਕ ਸਾਰਾ।
ਦਾਰੂ ਪੀਤੀ ਇਹਦੀ?
ਹਾਂ ਵੀਰੇ, ਹੁਣ ਵੀ ਪੀਤੀ ਪਈ।
ਦਾਰੂ ਕਿੱਥੇ ਆ?
ਦਾਰੂ ਵੀਰੇ ਇੱਥੇ ਹੀ ਪਈ ਆ।
ਕਿੱਥੇ ਪਈ ਆ?
ਆਹ ਮੋਟਰ ਆਹ ਪਈ ਵੀਰੇ।
ਵਿਖਾ ਕਿੱਥੇ ਪਈ ਆ। ਦੇਖ ਲਓ ਦੋਸਤੋ, ਦਾਰੂ ਵੀ ਵਿੱਚ ਗੱਡੀ ਇੱਥੇ ਰੱਖੀ ਬੈਠੇ ਆ। ਆ ਦਾਰੂ ਬਈ ਤੂੰ ਪੀਤੀ ਆ ਇਹ? ਹੈ ਕੀ?
ਆ ਵੀਰੇ ਸਾਰਾ ਕੁਝ ਰੱਖਦਾ ਲਿਆ ਕੇ ਨਾਲ ਕੁਰਕੁਰੇ
ਲੈ ਭੁਜੀਆ ਵੀ ਰੱਖੀ ਬੈਠਾ ਆ, ਰੱਖ ਉੱਥੇ ਆ, ਰੱਖ ਦੇ, ਕੋਈ ਨਾ ਉੱਥੇ ਰੱਖ ਦੇ।
ਆ ਸਰੋਂ।
ਸੱਚੀ ਗੱਲ ਆ ਕੁੜੀ ਦੀ, ਕੁੜੀ ਕਹਿੰਦੀ ਦਾਰੂ ਪੀਤੀ ਆ ਦੀ, ਦਾਰੂ ਪਈ ਆ, ਅਸੀਂ ਵੇਖ ਲਈ, ਭੁਜੀਆ ਵੀ ਪਿਆ, ਦਾਰੂ ਇਹਨੇ ਜ਼ਰੂਰ ਪੀਤੀ ਆ, ਮੇਰੇ ਸਾਹਮਣੇ ਮੈਨੂੰ ਪਤਾ ਲੱਗ ਗਿਆ ਵੀ ਪੀਤੀ ਆ, ਦਾਰੂ ਪੀਤੀ ਆ। ਤੂੰ ਕਹਿੰਦਾ ਮੈਂ ਦਾਰੂ ਨਹੀਂ ਪੀਤੀ।
ਮੈਂ ਤੈਨੂੰ ਕਦੋਂ ਕਿਹਾ ਵੀ ਦਾਰੂ ਨਹੀਂ ਪੀਤੀ?
ਤੂੰ ਹੁਣ ਕਹਿ ਕੇ ਤਾਂ ਹਟਿਆ।
ਮੈਂ ਤੈਨੂੰ ਹੁਣ ਕਿਹਾ ਮੈਂ ਪੀਤੀ ਹੈ, ਹੁਣ ਵੀ ਕਹੀ ਨੇ ਪੀਤੀ ਹੈ।
ਹੁਣ ਵੀ ਪੀਤੀ ਆ?
ਇਹਨੇ ਵੀ ਲਾਇਆ ਰਾਤ ਪੈਗ।
ਤੂੰ ਵੀ ਲਾਇਆ ਪੈਗ?
ਨਹੀਂ ਵੀਰੇ, ਮੈਂ ਨਹੀਂ ਲਾਇਆ।
ਇਹ ਤਾਂ ਕਹਿੰਦੀ ਮੈਂ ਨਹੀਂ।
ਡੋਪ ਟੈਸਟ ਕਰਾ ਲਓ।
ਡੋਪ ਟੈਸਟ ਆ ਜਾਂਦੀ ਆ।
ਹਾਂ।
ਇਹ ਤੇਰੇ ਨਾਲ ਜਦੋਂ ਵੀ ਆਉਂਦੀ ਆ, ਤੂੰ ਇਹਨੂੰ ਲੈ ਕੇ ਆਉਣਾ, ਹੋਰ ਕਾਹਤੋਂ ਨਹੀਂ ਕਿਸੇ ਨੂੰ ਲੈ ਕੇ ਆਉਂਦਾ?
ਬਈ ਪਹਿਲਾਂ ਲੈ ਕੇ ਆਉਂਦਾ ਸੀਗਾ, ਜਦੋਂ ਮੈਨੂੰ ਇਹ 2-3 ਵਜੇ ਮੇਰੇ ਯਾਰ ਦੋਸਤ ਮੁੰਡੇ ਨਾਲ ਆਈ ਆ, ਮੈਨੂੰ ਵਧੀਆ ਇਹਨੇ ਕੰਪਰੋਮਾਈਜ਼ ਕੀਤਾ ਤੇ ਮੈਂ ਇਹ ਲਿਆਉਣ ਲੱਗ ਗਿਆ।
ਤੇ ਫਿਰ ਵਾਅਦੇ ਕਿਹੜੇ ਕਰਦਾ ਹੁੰਦਾ ਰਾਤ ਨੂੰ ਇਹਦੇ ਨਾਲ, ਵਾਅਦੇ ਕਾਹਦੇ ਕਰਦਾ ਹੁੰਦਾ?
ਵਾਅਦਾ ਬੂਦਾ ਕੋਈ ਨਹੀਂ ਕੀਤਾ।
ਇਹ ਕਹਿੰਦਾ ਮੇਰੇ ਨਾਲ ਵਿਆਹ ਕਰਾਉਂ।
ਨਾ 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 ਨਾ, ਵਿਆਹ ਮੇਰਾ ਹੋਇਆ ਵਾ, ਮੈਂ ਕਿਹਦੇ ਨਾਲ ਕਰਾਉਂਗਾ? ਮੇਰਾ ਤਾਂ ਰੌਲਾ ਪਿਆ ਵਾ ਹਜੇ, ਜੋ ਨਿਬੜੂਦਾ ਫੇਰ ਹੀ।
ਕਿਤੇ ਉਹ ਗੱਲ ਤਾਂ ਨਹੀਂ ਕਿਤੇ ਉਹਦੇ ਨਾਲ ਰੌਲਾ ਪਿਆ ਪਿਆ ਇਹਨੂੰ ਤੂੰ ਰੱਖੀ ਬੈਠਾ?
ਨਾ।
ਪੈਸੇ ਕਿੰਨੇ ਦਿੰਦਾ ਇਹਨੂੰ?
5000।
ਜਦੋਂ ਵੀ ਲਿਆਉਣਾ?
ਤੇ ਜਦੋਂ ਰੇਟ ਹੀ ਤੇ ਜਦੋਂ ਜਿਹਦੇ ਕੋਲ ਜਾਂਦੀ ਹੈ 5000 ਹੀ ਲੈਂਦੀ ਹੈ ਬਈ ਇਹ।
ਹਰ ਵਾਰੀ ਦਿੰਦਾ? ਅੱਛਾ, ਹੋਰਾਂ ਕੋਲ ਵੀ ਜਾਂਦੀ ਆ?
ਹਾਂ।
ਹੋਰਾਂ ਕੋਲ ਵੀ ਜਾਂਦੀ ਆ?
ਨਾ ਨਾ ਵੀਰੇ, ਝੂਠ ਮਾਰ ਰਹੇ ਆ, ਮੈਂ ਇਹਦੇ ਕੋਲ ਹੀ ਆਈ ਹਾਂ ਇਕੱਲੇ ਕੋਲ।
ਤੂੰ ਪੈਸਿਆਂ ਤੇ ਜਾਂਦੀ ਆ ਕਿ ਵੈਸੇ ਤੇਰੀ ਤੂੰ ਹੀ ਸਹੇਲੀ ਆ ਇਹਦੀ?
ਨਹੀਂ, ਇਹਨੂੰ ਇੱਕ ਮਿੰਟ ਬਾਈ, ਇਹ ਕਹਿੰਦੀ ਨਾ ਝੂਠ ਮਾਰਦੀ ਆ, ਇਹਨੂੰ ਐ ਪੁੱਛੀ ਤੇਰੀ ਮੇਰੀ ਜਾਣ ਪਛਾਣ ਕਿਵੇਂ ਹੋਈ ਹੈ, ਪੁੱਛੀ।
ਇਹਦੀ ਜਾਣ ਪਛਾਣ ਤੇਰੇ ਨਾਲ ਕਿਵੇਂ ਹੋਈ ਆ?
ਵੀਰੇ ਮੇਰੇ ਨਾਲ ਗੱਲ ਕਰਦੇ ਹੁੰਦੇ ਸੀ ਇੰਸਟਾਗ੍ਰਾਮ ਤੇ ਵੀਰੇ।
ਕਾਹ ਤੇ ਗੱਲ ਕਰਦਾ ਸੀ, ਪੁੱਛੀ। ਮਰੀ ਨੇ ਮੇਰੇ ਤਾਂ ਇੰਸਟਾਗ੍ਰਾਮ ਤੇ ਅਕਾਊਂਟ ਹੀ ਨਹੀਂ ਲਾ, ਭਾਲ ਕੇ ਦਿਖਾ ਦੀ।
ਨਾ ਨਾ ਵੀਰੇ, ਝੂਠ ਮਾਰ ਰਿਹਾ।
ਦੂਜਾ ਫੋਨ ਆ ਮੇਰੇ ਕੋਲੇ, ਉਹ ਕੀਪੈਡ ਜਿਹਾ ਟੱਚ ਟੱਚ ਵੀ ਹੈ ਨਹੀਂ।
ਇਹਦੀ ਜੇਬ ਫਰੋਲੋ ਵੀਰੇ, ਜੇਬ 'ਚ ਇਹਦੇ ਵੀਰੇ ਟੱਚ ਫੋਨ ਆ।
ਠੀਕ ਆ। ਇਹ ਕੀ ਕਹਿੰਦੀ ਆ, ਮੇਰੇ ਯਾਰ ਦੋਸਤ ਮੁੰਡੇ ਨਾਲ ਆਈ ਸੀਗੀ ਇਹ, ਮੈਨੂੰ ਉਹਨੇ ਸੱਦ ਲਿਆ।
ਨਾ ਨਾ ਵੀਰੇ, ਇਹਦੇ ਕੋਲ
ਹੈਂ?
ਜਦੋਂ ਮੈਂ ਆਇਆ, ਖੜ ਜਾ ਇੱਕ ਮਿੰਟ, ਜਦੋਂ ਮੈਂ ਆਇਆ ਤੇ ਜਦੋਂ ਮੈਨੂੰ ਉਹ ਕਹਿੰਦਾ ਵੀ ਰਹਿ ਪਾ, ਚੱਲ ਮੈਂ ਇੱਕ ਵਾਰੀ ਇਹਦੇ ਕੋਲੇ ਆਇਆ, ਠੀਕ ਆ, ਮੁੜ ਕੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੇਰੇ ਕੋਲ ਨੰਬਰ ਆ?
ਹੈਗਾ ਟੱਚ ਫੋਨ ਇਹਦੀ ਜੇਬ 'ਚ।
ਇਹ ਕਹਿੰਦੀ ਮੇਰੇ ਕੋਲ ਨੰਬਰ ਹੈਗਾ। ਨੰਬਰ ਲੈ ਲਿਆ। ਦੂਜੀ ਵਾਰ ਚੱਲ ਨੂੰ 10-15 ਦਿਨਾਂ ਬਾਅਦ ਫੇਰ ਸੱਦ ਲਿਆ, ਫੇਰ ਹੁਣ ਅੱਜ ਸੱਦਿਆ ਤੇ ਹੁਣ ਇਹ ਰੌਲਾ ਪਾ ਕੇ ਬਹਿ ਗਈ।
ਹੁਣ ਇਹ ਤੂੰ ਇਹਦੇ ਪੈਸਿਆਂ ਤੇ ਆਈ ਆ, ਪਹਿਲਾਂ ਵੀ ਤੂੰ ਇਹ ਕੰਮ ਕਰਦੀ ਰਹੀ ਆ, ਫਿਰ ਤੇਰਾ ਇਹ ਕੋਈ ਹੱਕ ਨਹੀਂ ਹੈ ਤੇ ਤੂੰ ਤਾਂ ਪੈਸਿਆਂ ਵਾਲੀ ਆ।
ਵੀਰੇ ਨਹੀਂ ਮੈਂ ਇਹਦੇ ਨਾਲ ਗੱਲ ਕਰਦੀ ਰਹੀ ਹਾਂ ਇੰਸਟਾ ਤੇ, ਇਹ ਗੱਪ ਮਾਰ ਰਹੇ ਆ ਇਹ ਸਾਰੇ ਝੂਠ।
ਅੱਛਾ, ਤੇਰੇ ਨਾਲ ਗਲਤ ਸੰਬੰਧ ਬਣਾਉਂਦਾ ਵੀ ਸੀ, ਤੇਰੇ ਨਾਲ ਗੱਲਬਾਤ ਵੀ ਕਰਦਾ ਸੀ, ਵਾਅਦੇ ਵੀ ਕਰਦਾ ਸੀ, ਤੇਰੇ ਕੋਲ ਸਬੂਤ ਪਏ ਆ?
ਹਾਂ ਹਾਂਜੀ ਹਾਂਜੀ। ਸਬੂਤ ਵੀਰੇ ਆਹ ਇਹਦੀ ਜੇਬ ਫਰੋਲੋ ਜੇਬ।
ਯਾਰ ਤੂੰ ਆਪਦੇ ਸਬੂਤ ਕੱਢ ਕੇ ਦਿਖਾ, ਮੇਰੀ ਜੇਬ ਫਰੋਲ ਨਹੀਂ।
ਇਹਦਾ ਫੋਨ, ਇਹ ਕਹਿੰਦੇ ਨਾ ਮੇਰੇ ਕੋਲ ਸੁੱਚਾਂ ਵਾਲਾ ਫੋਨ ਆ।
ਇਹ ਕਹਿੰਦਾ ਜੀ ਇੰਸਟਾਗ੍ਰਾਮ ਤੇ ਮੈਂ ਗੱਲ ਕਰਦੀ ਉਹਨੂੰ।
ਫਿਰ ਤੈਨੂੰ ਕਾਹਦਾ ਡਰ ਆ, ਫੋਨ ਕਾਹਤੋਂ ਨਹੀਂ ਕੱਢਦਾ?
ਫੋਨ ਮੈਂ ਮੇਰਾ ਕਿਹੜਾ ਕੋਈ ਹੋ ਯਾਰ।
ਇਹ ਕਹਿੰਦੇ ਮੇਰੇ ਸੁੱਚਾਂ ਵਾਲਾ ਫੋਨ ਵਿਖਾਓ ਕੱਢ ਕੇ ਵੀਰੇ।
ਫੋਨ ਕੱਢੋ ਚਲੋ।
ਫੋਨ ਮੇਰੇ ਕੋਲ ਚੱਲ ਹੈ ਹੀ ਨਹੀਂ, ਮੇਰੇ ਕੋਲ ਫੋਨ ਹੀ ਹੈ ਨਹੀਂ।
ਫੋਨ ਤੇਰੇ ਕੋਲ ਟੱਚ ਹੈਗਾ?
ਆ ਵਿਖਾਓ।
ਮੇਰਾ ਟੱਚ ਇਹ ਕਿਹੜਾ ਮੇਰਾ ਯਾਰ ਘਰ ਦਾ ਫੋਨ ਆ ਇਹ, ਮੈਂ ਕਿਵੇਂ ਦੇ ਦਾਂ ਪ੍ਰਾਈਵੇਸੀ ਵਾਲਾ?
ਲੈ ਵੀਰੇ ਸਾਰੇ ਝੂਠ ਆ ਦੇ।
ਦੋਸਤੋ, ਮੁੰਡੇ ਦੀ ਮੈਨੂੰ ਗਲਤੀ ਲੱਗ ਰਹੀ ਹੈ ਕਿਉਂਕਿ ਇਹ ਫੋਨ ਕੱਢ ਨਹੀਂ ਰਿਹਾ, ਮੇਰੇ ਸਾਹਮਣੇ ਵੀ ਫੋਨ ਨਹੀਂ ਕੱਢ ਰਿਹਾ। ਦੋਸਤੋ, ਤੁਸੀਂ ਦੇਖ ਸਕਦੇ ਹੋ। ਅੱਛਾ, ਫੇਰ ਬਈ?
ਬਾਈ ਮੇਰੀ ਗੱਲ ਸੁਣ, ਇਹ ਕਹਿੰਦੀ ਨਾ ਮੈਂ ਇੰਸਟਾਗ੍ਰਾਮ ਤੇ ਗੱਲ ਕਰਦੀ ਜੇ, ਉਹ ਮੇਰਾ ਯਾਰ ਦੋਸਤ ਪੱਠੇ ਵੱਢੀ ਜਾਂਦਾ, ਮੈਂ ਉਹਨੂੰ ਬਾਜ ਮਾਰ ਲੈਣਾ, ਉਹਦੇ ਕੋਲ ਹੀ ਆਉਂਦੀ ਇਹ ਪਹਿਲਾਂ।
ਹਾਂ, ਆਇਆ ਹੋਇਆ ਉਹ ਸੀਰੀਅਸ ਤੁਹਾਡਾ ਯਾਰ ਦੋਸਤ ਆ?
ਨਾ ਨਾ, ਯਾਰ ਦੋਸਤ ਆ ਮੁੰਡਾ। ਹਾਂ, ਆਈ ਮਾੜਾ ਜਿਹਾ ਉਰੇ ਯਾਰ, ਉਰੇ ਆ, ਉਰੇ ਆ ਮਾੜਾ ਜਿਹਾ।
ਆਇਆ ਬਈ ਮਾੜਾ। ਅੱਛਾ, ਇਹ ਮੁੰਡਾ?
ਹਾਂ, ਪੱਠੇ ਵੱਢਦਾ ਸੀ, ਤੇਰੇ ਕੋਲੇ ਹੀ ਆਉਂਦੀ ਸੀ।
ਇਹ ਮੁੰਡਾ ਕੌਣ ਆ?
ਵੀਰੇ ਮੈਨੂੰ ਤਾਂ ਪਤਾ ਨਹੀਂ ਕੌਣ ਹੈ, ਮੈਂ ਤਾਂ ਜਾਣਦੀ ਨਹੀਂ ਇਹਨੂੰ।
ਇਹ ਮੇਰਾ ਯਾਰ ਦੋਸਤ।
ਇੱਧਰ ਹੋਇਆ ਮਾੜਾ ਜਿਹਾ, ਕੈਮਰੇ 'ਚ ਆ ਰਿਹਾ ਬਈ। ਕੀ ਕੀ ਕੌਣ ਹੈ ਇਹ?
ਇਹ ਮੇਰੀ ਸਹੇਲੀ ਹੈ ਜੀ, ਮੈਂ ਲੈ ਕੇ ਆਇਆ ਸੀ ਇਹਨੂੰ ਤਿੰਨ ਚਾਰ ਵਾਰੀ।
ਸਹੇਲੀ ਹੈ ਕਿ ਪੈਸਿਆਂ ਵਾਲੀ ਆ?
ਪੈਸੇ ਵਾਲੀ ਆ, ਪੈਸੇ ਲੈ ਲੈ ਕੇ ਆਉਂਦੇ ਨੇ।
ਪੈਸੇ ਵਾਲੀ ਹੈ, ਪੈਸੇ ਵਾਲੀ।
ਹਾਂ, ਕਿੰਨੇ ਰੁਪਏ ਚ ਲਿਆ ਸੀਗਾ?
5000 ਚ।
5000 'ਚ ਜੀ। ਹਾਂਜੀ, ਹਾਂ, ਪੰਜ।
5000 ਚ ਲਿਆ ਸੀਗਾ। ਤੇ ਅੱਛਾ, ਇਹ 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 ਫਿਰ ਉਹ ਤੋਂ ਬਾਅਦ ਇਹਨੇ ਸੰਬੰਧ ਬਣਾਏ ਇਹਦੇ ਨਾਲ?
ਹਾਂ, ਉਹ ਤੋਂ ਬਾਅਦ ਇਹਨੂੰ ਮਿਲਣ ਜੁਲਣ ਲੱਗ ਗਈ ਆਪਦੇ ਆਪ।
ਚਲੋ ਤੁਸੀਂ ਵੱਢ ਲਓ ਪੱਠੇ, ਕੋਈ ਨਾ। ਹੁਣ ਇਹ ਮੁੰਡਾ ਕੌਣ ਸੀ, ਮੈਨੂੰ ਇਹ ਦੱਸ ਤੂੰ, ਇਹ ਮੁੰਡਾ ਕੌਣ ਸੀਗਾ?
ਵੀਰੇ ਮੈਂ ਨਹੀਂ ਜਾਣਦੀ ਇਹਨੂੰ। ਮੈਂ
ਤੇ ਉਹ ਮੇਰੇ ਸਾਹਮਣੇ ਮੰਨ ਕੇ ਗਿਆ, ਕੈਮਰੇ ਸਾਹਮਣੇ ਮੰਨ ਕੇ ਗਿਆ ਵੀ 5000 ਦੇ ਵਿੱਚ ਮੈਂ ਕੁੜੀ ਲੈ ਕੇ ਆਇਆ ਇਹ।
ਵੀਰੇ ਐਂ ਤੈਨੂੰ ਉਹਦੇ ਦਿਲ 'ਚ ਪਤਾ, ਤੈਨੂੰ ਮੇਰੇ ਦਿਲ ਬਾਰੇ ਪਤਾ?
ਹਾਂ,
ਵੀਰੇ ਝੂਠ ਮਾਰ ਰਹੇ ਆ ਸਾਰੇ ਇਹ, ਐਂ ਤਾਂ ਮੈਂ ਸੱਦ ਲੈਣੀ ਕਿਸੇ ਨੂੰ।
ਮੇਰੀ ਗੱਲ ਸੁਣ, ਮੋਟਰ ਦੇ ਉੱਤੇ ਕਿਹੜੀ ਕੁੜੀ ਆਉਂਦੀ ਹੁੰਦੀ ਹੈ?
ਫਿਰ ਇੱਕ
ਮੋਟਰ ਤੇ ਉਹ ਕੁੜੀ ਆਉਂਦੀ ਹੈ ਜਿਹੜੀ ਬਦ ਚੱਲਣ ਹੋਵੇ ਜਾਂ ਪੈਸਿਆਂ ਵਾਲੀ ਹੋਵੇ। ਸਹੀ ਕੁੜੀ ਨੂੰ ਬੰਦਾ ਆਪਦੇ ਘਰੇ ਲੈ ਕੇ ਜਾਊਗਾ ਜਾਂ ਉਹਨੂੰ ਵਿਆਹ ਨਾਲ ਸੰਬੰਧ ਬਣਾਊਗਾ, ਵੈਸੇ ਗੱਲਬਾਤ ਕਰੂਗਾ। ਇਹ ਮੋਟਰਾਂ ਜਾਂ ਹੋਟਲਾਂ ਦੇ ਵਿੱਚ ਲੈ ਕੇ ਨਹੀਂ ਆਉਂਦਾ ਉਹਨੂੰ।
ਵੀਰੇ ਅੱਜ ਕੱਲ੍ਹ ਬਹੁਤ ਮੁੰਡਿਆਂ ਦੀਆਂ ਸਹੇਲੀਆਂ ਨੂੰ ਲੈ ਕੇ ਜਾਂਦੇ ਆ, ਮੈਂ ਇਹਦੀ ਸਹੇਲੀ ਆ ਇਹਦੀ।
ਕਾਹਦੇ ਕਿੱਥੇ ਲੈ ਕੇ ਜਾਂਦੇ ਆ?
ਬਾਈ ਮੇਰੀ ਗੱਲ ਸੁਣ, ਇਹ ਕਹਿੰਦੀ ਨਾ ਮੇਰੀ ਸਹੇਲੀ ਹੈ, ਇਹਨੂੰ ਕਹ WhatsApp ਤੇ ਇੰਸਟਾਗ੍ਰਾਮ ਤੇ ਇਹਨੂੰ ਕਹ ਚੈਟ ਦਿਖਾ ਦੇ ਮੇਰੀ।
ਵੀਰੇ ਫੋਨ ਦੇ ਦੇ ਮੈਨੂੰ ਆਪਦਾ ਕੱਢ ਕੇ, ਮੈਂ ਸਾਰਾ
ਮੈਂ ਕਿਉਂ ਦੇਵਾਂ, ਮੇਰਾ ਤਾਂ ਘਰ ਦਾ ਫੋਨ ਆ, ਤੂੰ ਆਪਦੇ ਫੋਨ ਚੋਂ ਦਿਖਾ, ਆਪਦੇ ਫੋਨ ਚੋਂ ਦਿਖਾ।
ਸੁੱਚਾਂ ਵਾਲਾ ਕਿੱਥੇ ਨੂੰ ਵਿਖਾਓ ਤੇਰਾ ਕੁਛ ਨਹੀਂ ਵੀਰੇ ਇਹਦੇ ਕੋਲ ਨਾ ਸੁੱਚਾਂ ਵਾਲਾ ਵੀਰੇ ਗੱਪ।
ਮੇਰਾ ਫੋਨ ਉਹ ਉੱਥੇ ਪਿਆ, ਸੋਚ ਵਾਲਾ ਮੈਂ ਦਿਖਾ ਦੂੰਗਾ ਵੀ। ਹਾਂ, ਤੂੰ ਇਹਨੂੰ ਕਹ ਯਾਰ ਆਪਦੇ ਫੋਨ ਤੋਂ ਸਨੈਪਚੈਟ ਤੇ ਮੈਨੂੰ, ਇੰਸਟਾਗ੍ਰਾਮ ਤੇ ਮੈਨੂੰ ਚੈਟ ਦਿਖਾ ਦੇ, ਮੈਂ ਰੱਖਣ ਨੂੰ ਵੀ ਤੇਰੇ ਲਈ ਦਿਖਾ ਇਹਨੂੰ ਕਹਿ। ਤੇ ਨਹੀਂ ਇਹਨੇ ਫੋਨ ਕੱਢ, ਇੱਥੇ 2900 ਬੰਦੇ ਦੇ ਫੋਨ ਆਏ ਹੋਣਗੇ, ਰਾਤ ਵੀ ਇਹਨੂੰ ਫੋਨ ਆਈ ਗਿਆ ਕਿ ਕੱਲ ਨੂੰ ਆਏਗੀ ਸਾਡੇ ਕੋਲੇ, ਬੋਲ।
ਹੂੰ ਹੂੰ ਹੂੰ
ਮੈਂ ਕਿਵੇਂ ਰੱਖ ਲੂੰਗਾ ਬਈ ਯਾਰ, ਪੈਸੇ ਤੇ ਜਾਣਦੀ ਅੱਜ ਜਾਣ ਲੱਗੇ, ਕੱਲ ਨੂੰ ਕਿਹੜਾ ਹਟ ਜੂ ਇਹ।
ਕਿਤੇ ਉਹ ਗੱਲ ਤਾਂ ਨਹੀਂ ਕਿਤੇ ਇਹ ਹੁਣ ਇਹ ਝਾਂਸੇ 'ਚ ਜਾਣ ਕੇ ਤੈਨੂੰ ਪੈਸੇ ਵੱਧ ਕਮਾਉਣ ਨੂੰ ਫਿਰਦੀ ਹੋਵੇ ਤੇਥੋਂ।
ਇਹ ਤਾਂ ਵੀਰੇ ਯਾਰ ਮੈਨੂੰ ਇੱਕ ਪਤਾ ਲੱਗਿਆ ਤੋਂ ਹੁਣ ਮੈਨੂੰ ਕਿ ਹਾਂ, ਇਹਨੂੰ ਨਹੀਂ ਮੈਂ ਦੱਸਿਆ ਸੀਗਾ, ਇਹਨੂੰ ਮੈਂ ਦੱਸਤਾ ਸੀ ਪਹਿਲਾਂ ਜਦੋਂ ਦੂਜੀ ਵਾਰ ਲੈ ਕੇ ਆਇਆ, ਮੈਂ ਕਿਹਾ ਵੀ ਇਹ ਨਾ ਹੋਵੇ।
ਪਹਿਲਾਂ ਇਹਨੂੰ ਦੱਸਿਆ ਸੀਗਾ ਵਿਆਹ ਹੋਇਆ ਤੇਰਾ? ਹੁਣ ਦੱਸਿਆ ਸੀਗਾ? ਕਿਤੇ ਉਹੀ ਗੱਲ ਤਾਂ ਨਹੀਂ ਕਿਤੇ
ਹਾਂ, ਮੈਨੂੰ ਲੱਗਦਾ ਵੀ ਜਿੱਥੋਂ ਤੱਕ ਇਹਨੂੰ ਐਵੇਂ ਬਲੈਕਮੇਲ ਕਰਨ ਲੱਗ ਗਏ।
ਬਲੈਕਮੇਲ ਕਰਨ ਨੂੰ ਫਿਰਦੀ ਇਹਨੂੰ?
ਵੀਰੇ ਮੈਂ ਬਸ ਰਹਿਣਾ ਹੀ ਇਹਦੇ।
ਬਲੈਕਮੇਲ ਆ ਯਾਰ ਬਈ, ਰਹਿਣਾ ਰੋਣਾ ਕੋਈ ਨਹੀਂ ਇਹਨੇ ਪੈਸੇ ਭਾਲਦੇ।
ਦੋਸਤੋ, ਤੁਸੀਂ ਦੇਖ ਲਓ, ਜਿਹੜੇ ਵਿਆਹੇ ਵਰੇ ਆ ਨਾ, ਕੁਆਰੇ ਤਾਂ ਚਲ ਇਹ ਕੰਮ ਕਰਦੇ ਕਰਦੇ, ਵਿਆਹੇ ਵਰੇ ਵੀ ਆਹ ਕੰਮ ਕਰੀ ਜਾਂਦੇ ਆ। 5000 ਦੇ ਵਿੱਚ ਇਹ ਕੁੜੀ ਨਾਲ ਸੰਬੰਧ ਬਣਾਉਂਦਾ, ਇਹ ਮੋਟਰ ਤੇ ਲਿਆਉਂਦਾ, ਹੋਟਲਾਂ ਦੇ ਵਿੱਚ ਲੈ ਕੇ ਆਉਂਦਾ, ਕਾਰ ਦੇ ਵਿੱਚ ਕਰਦਾ, ਬਹੁਤ ਕੁਝ ਚੱਲੀ ਜਾਂਦਾ ਸਿਸਟਮ। ਇਸ ਮੁੰਡੇ ਤੇ ਅੱਜ ਇਹ ਭਾਰੀ ਪੈ ਗਈ ਗੱਲ। ਇਹ ਕਿਤੇ ਨਾ ਇਹ ਕੰਮ ਕਰਦਾ ਤਾਂ ਵਧੀਆ ਰਹਿੰਦਾ, ਇਹ ਚੰਗਾ ਰਹਿੰਦਾ, ਪਰ ਅੱਜ ਇਹ ਪਛਤਾ ਰਿਹਾ। ਪਹਿਲਾਂ ਇਹਨੇ ਕਿਸੇ ਦੱਸਿਆ ਨਹੀਂ ਇਹਨੂੰ, ਪਹਿਲਾਂ ਇਹਨੂੰ ਇਹ ਕਹਿੰਦਾ ਰਿਹਾ ਵੀ ਮੈਂ ਕੁਆਰਾ। ਜਦੋਂ ਇਹਨੇ ਦੱਸਤਾ ਵੀ ਮੈਂ ਵਿਆਹਿਆ ਵਰਿਆ, ਤੇ ਇਸ ਕੁੜੀ ਨੇ ਇਹਨੂੰ ਬਲੈਕਮੇਲ ਕਰਨ ਲੱਗ ਗਈ, ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਉਣਾ, ਤੇਰੇ ਨਾਲ ਰਹਿਣਾ, ਕੁਛ ਮਰਜ਼ੀ ਹੋ ਜੇ। ਫਿਰ ਉਹੀ ਗੱਲ ਆ ਗਈ ਦੋਸਤੋ, ਇਹੋ ਜਿਹੀ ਚੀਜ਼ਾਂ ਤੋਂ ਬਚ ਕੇ ਰਹੋ। ਮੋਟਰ ਤੇ ਲੈ ਕੇ ਆਇਆ, ਇਕੱਲਾ ਕਹਿ ਰਿਹਾ ਹੈਗਾ ਇਹ, ਇਹਦੇ ਨਾਲ ਕੋਈ ਆਇਆ ਵੀ ਨਹੀਂ। ਤੇ ਜਿਹੜਾ ਇਹਦਾ ਦੋਸਤ ਆ ਉਹ ਵੀ ਕਹਿ ਰਿਹਾ ਵੀ ਕਹਿੰਦਾ ਮੈਂ 5000 ਤੇ 6000 ਚ ਪਹਿਲਾਂ ਮੈਂ ਲਿਆਇਆ ਸੀਗਾ ਇਹਨੂੰ, ਠੀਕ ਹੈ। ਉਸ ਤੋਂ ਬਾਅਦ ਇਸ ਮੁੰਡੇ ਨਾਲ ਇਹਦੀ ਗੱਲਬਾਤ ਹੋਈ, ਇਹਦੀ ਸੈਟਿੰਗ ਵਧੀਆ ਲੱਗੀ ਇਹਨੂੰ, ਵਧੀਆ ਲੱਗੀ ਇਹ ਕੁੜੀ, ਇਹਦੇ ਨਾਲ ਫਿਰ ਇਹ ਮਿਲਣ ਲੱਗ ਗਿਆ। ਹਰ ਵਾਰੀ ਜਦੋਂ ਇਹਨਾਂ ਜੀ ਕਰਦਾ ਸੀ ਤਾਂ 5000 ਰੁਪਏ ਦੇ ਕੇ, 6000 ਰੁਪਏ ਦੇ ਕੇ ਇਸ ਕੁੜੀ ਨੂੰ ਲਿਆਉਂਦਾ ਸੀਗਾ। ਇਹੀ ਗੱਲ ਸੀ ਹੈ।
ਹਾਂ ਬਈ, ਹਾਂ ਬਈ, ਇਹ ਮੈਨੂੰ ਇਹਨੇ ਮੈਨੂੰ ਆਪ ਕਿਹਾ, ਕਹਿੰਦੇ ਚੱਲ ਤੂੰ ਜਦੋਂ ਵੀ ਲਿਆਉਣਾ ਹੁੰਦਾ ਮੈਨੂੰ ਲੈ ਜਾ ਕਰ, ਮੇਰੇ ਘਰ ਦਾ ਗੁਜ਼ਾਰਾ ਚੱਲਦਾ ਰਹਿੰਦਾ।
ਹੁਣ ਤੂੰ ਕੀ ਕਰੇਂਗੀ? ਹੁਣ ਤੂੰ ਕੀ ਕਰੇਂਗੀ?
ਵੀਰੇ ਬਸ ਵੀਰੇ ਮੈਂ ਨਾ ਕਹਿੰਦੇ ਇਹਦੇ ਨਾਲ ਹੀ ਸੰਬੰਧ ਬਣਾਉਣੇ ਨਹੀਂ, ਮੈਂ ਥਾਣੇ ਜਾਊਂਗੀ ਬਸ ਇਹਨਾਂ ਨੂੰ ਮੈਂ ਦਾਵਾ ਕਰੂੰਗੀ ਇਹਦੇ ਤੇ ਵੀਰੇ।
ਕਾਹਦਾ ਦਾਵਾ ਕਰੂਗੀ ਹੁਣ ਇਹ?
ਇਹਦਾ ਕਾਹੇ ਦਾ ਨਹੀਂ ਕਰ ਸਕਦੀ। ਮੈਂ ਤੈਨੂੰ ਗੱਲ ਦੱਸਾਂ, ਇਹਦੇ ਜਵਾਕ ਵੀ ਹੈ ਤੇ ਇਹਦਾ ਵਿਆਹ ਵੀ ਹੋਇਆ ਵਾ। ਇਹਦਾ ਬਲੈਕਮੇਲ ਕਰ
ਤੇਰਾ ਵਿਆਹ ਹੋਇਆ ਹੋਇਆ?
ਨਾ ਨਾ ਵੀਰੇ, ਵੇਖ ਲਓ ਮੇਰੀ ਕਿੰਨੀ ਕੁ ਉਮਰ ਆ।
ਹੈਗੀ ਤੇਰੇ ਕੋਲ ਫੋਟੋ ਫਾਟੋ ਹੈਗੀ ਕੋਈ?
ਸਾਰਾ ਕੁਝ ਕੱਢ ਦੂੰ ਬਾਈ ਮੈਂ।
ਕਿਹੜੇ ਪਿੰਡ ਦੀ ਹੈ ਕੁੜੀ ਇਹ?
ਇਹ ਨਾਲ ਪਿੰਡ ਹੀ ਆ ਸਾਡੇ, ਦੋ ਤਿੰਨ ਪਿੰਡ ਛੱਡ ਕੇ ਸ਼ਹਿਰ 'ਚ ਇਹਦੇ ਜਿੱਥੇ ਉਹ ਅੱਡਾ ਬਣਿਆ ਵਾ ਉੱਥੇ ਜਾਂਦੀ ਹੈ ਇਹ, ਠੀਕ ਆ।
ਇਹਦਾ ਵਿਆਹ ਹੋਇਆ ਹੈ?
ਹਾਂ, ਇਹਦਾ ਵਿਆਹ ਹੋਇਆ ਵਾ।
ਦੇਖੋ ਦੋਸਤੋ, ਇਹਦਾ ਵਿਆਹ ਵੀ ਹੋਇਆ ਹੋਇਆ। ਅੱਛਾ ਫਿਰ?
ਉਹ ਜਦੋਂ ਦੂਜਾ ਮੁੰਡਾ ਲਿਆਉਂਦਾ ਹੁੰਦਾ ਸੀਗਾ, ਉਹਨੇ ਮੈਨੂੰ ਦੱਸਿਆ ਵੀ ਸਾਰਾ, ਉਹ ਘਰ ਬਾਰ ਵੀ ਜਾਂਦਾ ਇਹਦਾ, ਠੀਕ ਆ।
ਜਵਾਕ ਵੀ ਜਾਣਦਾ।
ਇਹਦਾ ਘਰ ਵਾਲਾ ਪੀਂਦਾ ਚਿੱਟਾ, ਇਹ ਤਾਂ ਉਹਦੇ ਖਰਚੇ ਪਾਣੀ ਦੀ ਮਾਰੀ ਤੁਰੀ ਫਿਰਦੀ ਆ।
ਤੇਰਾ ਘਰ ਵਾਲਾ ਚਿੱਟਾ ਪੀਂਦਾ?
ਹਾਂ ਵੀਰੇ।
ਤੇ ਪਹਿਲਾਂ ਤੂੰ ਕਹਿੰਦੀ ਮੇਰਾ ਵਿਆਹ ਨਹੀਂ ਹੋਇਆ।
ਵੀ ਬਸ ਵੀਰੇ, ਇੱਕ ਹਿਸਾਬ ਦਾ ਵਿਆਹ ਹੋਇਆ ਹੀ ਨਹੀਂ ਵੀਰੇ, ਚਿੱਟਾ ਲਾਉਂਦੇ ਆ ਉਹ।
ਚਿੱਟਾ ਲਾਉਂਦਾ। ਕਿਤੇ ਜ਼ਿੰਦਗੀ ਦੇ ਵਿੱਚ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ, ਕਿਤੇ ਘਰ ਵਾਲੇ ਗਲਤ ਆ ਤਾਂ ਕਰਕੇ ਕਰ ਰਹੇ ਹੋ?
ਹਾਂ ਵੀਰੇ।
ਘਰ ਦਾ ਖਰਚਾ ਚੱਕਿਆ ਨਹੀਂ ਜਾਂਦਾ?
ਨਹੀਂ ਵੀਰੇ।
ਬਈ ਕਿਉਂ ਕਰਦੀਆਂ ਇਹੋ ਜਿਹੀਆਂ ਕੁੜੀਆਂ ਆਹ ਕੰਮ ਕਿਉਂ ਕਰਦੀਆਂ?
ਬਈ ਇਹ ਕਈਆਂ ਦੀ ਤਾਂ ਮਜਬੂਰੀ ਐਂ ਬਣ ਜਾਂਦੀ ਹੈ, ਮਜਬੂਰੀ ਕਾਰਨ ਹੀ ਕਰਦੀਆਂ। ਪਰ ਮੈਂ ਤਾਂ ਇੱਕ ਗੱਲ ਕਹਿਣਾ, ਜੇ ਹੁਣ ਘਰ ਵਾਲਾ ਚਿੱਟਾ ਕਰਦਾ, ਖਾਂਦਾ ਪੀਂਦਾ ਕੁਛ ਵੀ ਹੈ ਯਾਰ, ਵੀ ਆਪਦੇ ਜੇ ਤੁਸੀਂ ਉਹਨੂੰ ਮਨ ਨਹੀਂ ਸੰਤੁਸ਼ਟ ਤੇ ਚੁੱਪ ਕਰਕੇ ਛੱਡ ਕੇ ਪਾਸੇ ਹੋ ਜਾਓ।
ਤੇ ਜੇ ਚਿੱਟਾ ਲਾਉਂਦਾ ਤੂੰ ਇਹਦੇ ਗਲ ਥੋੜੀ ਪੈਣਾ।
ਨਾ ਨਾ ਬਸ ਵੀਰੇ, ਮੈਂ ਰਹਿਣਾ ਹੀ ਇਹਦੇ ਤਲਾਕ ਦੇ।
ਤੈਨੂੰ ਪਤਾ ਤੂੰ ਕਿੰਨੇ ਮੁੰਡਿਆਂ ਦੇ ਥੱਲੇ ਪਈ ਹੋਵੇਂਗੀ, ਕਿੰਨਿਆਂ ਨਾਲ ਗਲਤ ਕੰਮ ਕੀਤਾ ਹੋਊਗਾ। ਅੱਜ ਇਹ ਤੇਰੇ ਅੜਿੱਕੇ ਅੜ ਗਿਆ, ਤੂੰ ਇਹਦੇ ਨਾਲ ਗਲਤ ਕੰਮ ਕਰਨਾ ਚਾਹੁੰਦੀ ਹੁਣ?
ਨਾ ਨਾ ਵੀਰੇ, ਥੱਲੇ ਤਾਂ ਮੈਂ ਇਹਦੀ ਪਈ ਹਾਂ ਇਕੱਲੇ ਦੇ, ਇਹਦੇ ਥੱਲੇ ਹੀ ਪਈ ਹਾਂ ਵੀਰੇ ਇਕੱਲੇ ਦੇ।
ਫਿਰ ਹੈ? ਤੇ ਫਿਰ ਤੂੰ ਇਹਨੂੰ ਕਿਉਂ ਕਹਿ ਰਹੀ ਆ ਵੀ ਮੈਂ ਤੇਰੇ ਨਾਲ ਰਹਿਣਾ?
ਤੇ ਬਸ ਮੈਂ ਰਹੂੰ,
ਤੇਰਾ ਘਰ ਵਾਲਾ ਹੈਗਾ, ਤੇਰੇ ਜਵਾਕ ਹੈਗੇ, ਫਿਰ ਇਹਦੇ ਪਿੱਛੇ ਕਿਉਂ ਪਈ ਆ?
ਮੈਂ ਬਸ ਹਿੱਕ ਤੇ ਦੀਵਾ ਬਾਲ ਕੇ ਰਹੂੰਗੀ ਇਹਦੇ।
ਹਿੱਕ ਤੇ ਦੀਵਾ ਬਾਲ ਕੇ ਰਹੂੰ।
ਮੈਂ ਨਹੀਂ ਬਾਲਣ ਦੇਣਾ, ਮੈਂ ਰੱਖਣੀ ਨਹੀਂ ਯਾਰ, ਮੈਂ ਜੇਲ੍ਹ ਕੱਟ ਲੂੰ, ਕੋਈ ਚੱਕਰ ਨਹੀਂ, ਮੈਂ ਕਿਉਂ ਰੱਖੂੰਗਾ?
ਹਾਂ, ਜਦੋਂ ਬਾਈ ਇਹਦਾ ਵਿਆਹ ਹੋਇਆ ਹੋਇਆ, ਠੀਕ ਹੈ, ਹਾਂ, ਤੇ ਫਿਰ ਤੇਰੇ ਨਾਲ ਕਿਵੇਂ ਰਹਿ ਲੂਗੀ ਇਹ?
ਹਾਂ, ਦੋ ਜਵਾਕ ਆ, ਮੈਂ ਕਿਉਂ ਰੱਖੂੰ? ਮੈਂ ਰੱਖਣੀ ਨਹੀਂ।
ਤੇਰਾ ਵੀ ਤਲਾਕ ਚੱਲੀ ਜਾਂਦਾ।
ਹਾਂ, ਮੈਂ ਰੱਖਣਾ ਹੀ ਨਹੀਂ, ਮੈਂ ਨਹੀਂ ਰੱਖਣਾ, ਮੈਂ ਨਹੀਂ ਰੱਖਣਾ।
ਮੈਂ ਰਹੂੰਗੀ, ਮੈਂ ਰਹੂੰਗੀ, ਮੈਂ ਬਸ ਰਹੂੰਗੀ, ਬਸ ਕਹਿਤਾ ਕੋਈ ਨਹੀਂ।
ਹਾਂ
ਇਹ ਤਾਂ ਯਾਰ ਕੰਮ ਨਾ ਵੀਰਿਆ ਪਿਆ। ਕੁੜੀਆਂ ਦੀ ਮਜਬੂਰੀ ਬਣ ਜਾਂਦੀ ਆ ਜਦੋਂ ਇਹਨਾਂ ਦੇ ਘਰ ਵਾਲੇ ਚਿੱਟਾ ਲਾਉਂਦੇ ਆ, ਸਮੈਕ ਪੀਂਦੇ ਆ, ਗਲਤ ਘਰ ਦੇ ਕੰਮ ਨਹੀਂ ਕਰਦੇ। ਕੁੜੀਆਂ ਦੀ ਡੋਰ ਘਰ ਦੇ ਜਿਹੜੇ ਵਿਆਹ ਕਰਦੇ ਆ, ਇਹਨਾਂ ਦੇ ਮਾਪਿਓ, ਜਿਹੜੇ ਕੁੜੀਆਂ ਦੇ ਮਾਪਿਓ ਹੁੰਦੇ ਆ, ਉਹ ਵਿਆਹ ਕਰਦੇ ਆ ਵੀ ਚੰਗਾ ਸਮਝ ਕੇ ਵਧੀਆ ਥਾਂ ਵਿਆਹ ਕਰਦੇ ਆ ਆਪਦੇ ਭਾਣੇ, ਤਾਂ ਉਹ ਬਾਅਦ ਵਿੱਚ ਜਦੋਂ ਮੁੰਡਾ ਇਦਾਂ ਦਾ ਨਿਕਲ ਜਾਂਦਾ ਤਾਂ ਕੁੜੀਆਂ ਕੀ ਕਰਨ? ਨਾ ਇਹਨਾਂ ਕੋਲ ਕੰਮ ਕਰਨ ਨੂੰ ਟਾਈਮ ਹੁੰਦਾ, ਨਾ ਕੋਈ ਸਿਸਟਮ ਦਾ, ਸਾਰਾ ਘਰ ਦਾ ਖਰਚਾ ਤੇ ਜਿਹੜਾ ਇਹਦਾ ਘਰ ਵਾਲਾ ਉਹਦਾ ਚਿੱਟਾ ਜਿਹੜਾ ਇਹ ਪੀਂਦਾ, ਉਹਦਾ ਸਿਸਟਮ ਤੋਰਨਾ ਬਹੁਤ ਔਖਾ ਬਾਬਿਓ। ਫਿਰ ਇਹ ਵਿਚਾਰੀਆਂ ਕੀ ਕਰਨ? ਫਿਰ ਇਹ ਗਲਤ ਕੰਮਾਂ ਦੇ ਵਿੱਚ ਪੈ ਜਾਂਦੀਆਂ। ਫਿਰ ਇਹਨਾਂ ਨੂੰ ਇਦਾਂ ਹੁੰਦਾ ਕੋਈ ਸਾਡਾ ਸਹਾਰਾ ਬਣ ਜੇ ਵੀ ਅਸੀਂ ਚੰਗੇ ਹੋ ਜਾਈਏ। ਕੀ ਪਤਾ ਇਸ ਮੁੰਡੇ ਨਾਲ ਇਹਨੇ ਸੰਬੰਧ ਬਣਾਉਣੇ ਹੋਣ ਤੇ ਇਸ ਮੁੰਡੇ ਨੂੰ ਆਪਦੇ ਕਹਿੰਦੀ ਪਿਆਰ ਹੀ, ਕੀ ਪਤਾ ਪਿਆਰ ਹੀ ਕਰਦੀ ਹੋਵੇ ਇਹਨੂੰ, ਠੀਕ ਹੈ, ਪਿਆਰ ਕਰਦੀ ਹੋਵੇ, ਕੀ ਪਤਾ ਇਹਨੂੰ ਇਹ ਸੀ ਇਹਦਾ ਤਲਾਕ ਚੱਲੀ ਜਾਂਦਾ, ਮੈਂ ਵੀ ਆਪਦੇ ਵਾਲੇ ਨੂੰ ਛੱਡ ਦੂਗੀ, ਮੇਰੀ ਜੂਨੀ ਸੁਧਰ ਜੂ। ਕੀ ਪਤਾ ਇਹ ਸੁਧਰਨਾ ਚਾਹੁੰਦੀ ਹੋਵੇ। ਸੁਧਰਨਾ ਚਾਹੁੰਦੀ ਹੈ ਭੈਣੇ ਤੂੰ?
ਹਾਂ ਵੀਰੇ।
ਚਿੱਟਾ ਲਾਉਂਦਾ ਤੇਰਾ ਘਰ ਵਾਲਾ ਤੇ ਉਹਨੂੰ ਛੱਡਣਾ ਚਾਹੁੰਦੀ ਹੈ?
ਵੀਰੇ ਮੈਂ ਸਾਰੇ ਨੂੰ ਛੱਡਣਾ ਚਾਹੁੰਦੀ ਹਾਂ, ਇਹਨੂੰ ਨਹੀਂ ਛੱਡਣਾ ਚਾਹੁੰਦੀ।
ਬਈ ਜੇ ਤੇਰਾ ਤਲਾਕ ਹੋ ਗਿਆ, ਠੀਕ ਹੈ, ਇਹ ਕਹਿੰਦੀ ਹੈ ਮੈਂ ਕਿਸੇ ਨਾਲ ਗਲਤ ਕੰਮ ਨਹੀਂ ਕੀਤਾ, ਤੇਰੇ ਨਾਲ ਹੀ ਕੀਤਾ, ਠੀਕ ਹੈ, ਠੀਕ ਹੈ। ਜੇ ਤੇਰੀ ਘਰ ਵਾਲੀ ਤੈਨੂੰ ਤਲਾਕ ਦੇ ਰਹੀ ਆ ਤੇ ਇਹਦੀ ਘਰ ਵਾਲੀ ਇਹ ਵੀ ਆਪਦੇ ਘਰ ਵਾਲੇ ਨੂੰ ਤਲਾਕ ਦੇ ਰਹੀ ਆ, ਤਾਂ ਤੂੰ ਬਈ ਯਾਰ ਵਿਆਹ ਕਰਾ ਲੈ, ਤਾਂ ਇਹਦੀ ਕੀ ਪਤਾ ਜੁੰਨੀ ਸੁਧਰ ਜੇ, ਕੀ ਪਤਾ ਇਹ ਸੁਧਰਨਾ ਚਾਹੁੰਦੀ ਹੋਵੇ।
ਨਹੀਂ ਬਈ, ਮੈਂ ਨਹੀਂ ਰੱਖ ਸਕਦਾ।
ਮੈਂ ਵੀਰੇ ਰਹਿਣਾ ਬਸ ਇਹਦੇ ਆ ਬਸ।
ਅੱਖੀ ਵੇਖ ਕੇ ਮੱਖੀ ਨਹੀਂ ਨਿਕਲੀ ਜਾਂਦੀ ਹੁੰਦੀ।
ਤੇ ਨਿਕਲੀ ਜਾਂਦੀ, ਫਿਰ ਤੂੰ ਇੱਥੇ ਕੀ ਦਾਣੇ ਲੈਣ ਆਇਆ? ਇਹਨੂੰ ਲੈ ਕੇ ਕਿਉਂ ਆਇਆ?
ਤੇ ਦਾਣੇ ਲੈਣੇ ਪੈਸੇ ਦਿੱਤਾ, ਮੁੱਲ ਦਿੱਤਾ ਨੂੰ ਯਾਰ, ਮੈਂ ਕਿਹੜਾ ਮੁਫਤ ਲੈ ਕੇ ਆਇਆ?
ਤੇ ਮੈਂ ਰਹੂੰਗੀ ਬਸ, ਤੈਨੂੰ ਕਹਿਤਾ ਮੈਂ ਰਹੂੰਗੀ, ਰਹੂੰਗੀ ਬਸ ਵੀਰੇ ਮੈਂ।
ਮੈਂ ਮੁਫਤ ਲੈ ਕੇ ਆਇਆ ਨੂੰ ਮੁੱਲ ਦਿੱਤਾ ਇਹਦਾ ਬਣਦਾ ਜਿਹੜਾ।
ਕੀ ਮੁੱਲ ਦਿੱਤਾ? ਫਿਰ ਤੂੰ ਇਹੋ ਜਿਹੇ ਕੰਮ ਕਰਦਾ ਸੋਹਣਾ ਲੱਗਦਾ?
ਮੈਂ ਵੀਰੇ ਇਹਨੂੰ ਇਹ ਸੋਹਣੀ ਲੱਗਦੀ ਆ।
ਨਹੀਂ ਤੇਰਾ ਚੱਲੀ ਆ।
ਇੱਕ ਮਿੰਟ ਵੀਰੇ, ਤਲਾਕ ਦਾ ਚੱਲਦਾ, ਇਹ ਦੋ ਜਵਾਕ ਛੱਡ ਕੇ ਆ ਗਈ।
ਅੱਛਾ, ਇੱਕ ਪਾਸੇ ਤੇਰਾ ਤਲਾਕ ਦਾ ਚੱਲਦਾ, ਫਿਰ ਤੂੰ ਇਹਦੇ ਨਾਲ ਕੀ ਕਰਦਾ ਫਿਰ?
ਤੇ ਫੇਰ ਮੈਂ ਤਾਂ ਉਹਦੇ ਮੈਂ ਤਾਂ ਮੰਨਦੀ ਉਹ ਮੁਕਾਈ ਆ।
ਤੇ ਮੇਰਾ ਵੀ ਤਲਾਕ ਚੱਲੂਗਾ ਹੀ ਵੀਰੇ, ਮੇਰਾ ਵੀ ਤਲਾਕ।
ਤੇਰਾ ਕਿਵੇਂ ਚੱਲ ਪਊਗਾ? ਇਹ ਮਰੀ ਜਾਂਦੀ ਯਾਰ, ਮੈਂ ਨਹੀਂ ਰੱਖਣੀ ਯਾਰ, ਮੈਂ ਨਹੀਂ ਰੱਖਣੀ,
ਮੈਂ ਬਸ ਰਹਿਣਾ ਤੇਰੇ ਆ, ਮੈਂ ਰੱਖੂੰਗੀ, ਰਹੂੰਗੀ ਬਸ।
ਦੁਨੀਆ ਸਵਾਦ ਦੀ ਪੈ ਗਈ ਬਈ, ਕਲਯੁਗ ਆ ਗਿਆ, ਕਲਯੁਗ, ਬਚ ਕੇ ਰਹੋ। ਇਹ ਕਲਯੁਗ ਆ ਬਾਬੇ, ਉਹ ਕਲਯੁਗ। ਜੇ ਅੱਜ ਇਦਾਂ ਦੇ ਮੁੱਦੇ ਸਾਡੇ ਕੋਲ ਆਉਂਦੇ ਆ, ਕਿਉਂ ਆ? ਕਿਉਂਕਿ ਕਲਯੁਗ ਆ ਗਿਆ ਬਾਬੇ। ਅੱਜ ਇਹ ਮੁੰਡਾ ਕੀ ਕੀ ਇਹਨੂੰ ਕੀ ਹੋਇਆ ਸੀਗਾ? ਇਹਦਾ ਤਲਾਕ ਚੱਲੀ ਜਾਂਦਾ, ਸਬਰ ਕਰ ਲੈ ਬੰਦਾ, ਕੁੜੀਆਂ ਵੀ ਸਬਰ ਕਰ।
ਖਬਰ ਵੀਰੇ ਮੈਂ ਇਹਦੇ ਰਹਿਣਾ ਬਸ, ਬਸ ਮੈਂ ਰਹਿ ਪੈਣਾ।
ਮੈਂ ਨਹੀਂ ਰੱਖਣਾ ਯਾਰ, ਮੈਂ ਨਹੀਂ ਰੱਖਣਾ, ਛੱਡ ਮੈਨੂੰ। ਨਾ ਬਰੋ ਨਹੀਂ ਰੱਖਣਾ, ਮੈਂ ਨਹੀਂ ਰੱਖਣਾ।
ਨਾ ਨਾ ਵੀਰੇ, ਮੈਂ ਰਹੂੰਗੀ ਤੇਰੇ, ਮੈਂ ਰਹੂੰਗੀ
ਇਹ ਕਿਵੇਂ ਰਹਿ ਪਏਗੀ? ਧੱਕੇ ਨਹੀਂ ਰਹਿ ਪਏਗੀ? ਲੈ ਦੱਸ।
ਬਸ, ਮੈਂ ਤੇ ਮੈਂ ਰਹਿਣਾ।
ਇਹ ਬਾਈ ਇਹਦਾ ਮਤਲਬ ਆ ਪੈਸੇ ਲੈਣੇ 3-4 ਲੱਖ ਰੁਪਈਆ।
ਕੈਮਰਾ ਚੱਲੀ ਜਾਂਦਾ, ਤੁਸੀਂ ਆਹ ਛੱਡ ਦਿਓ, ਆਹ ਛੱਡ ਦਿਓ, ਭੈੜਾ ਲੱਗਦਾ।
ਵੀਰੇ ਕੋਈ ਨਹੀਂ ਚੱਲੀ ਜਾਂਦੇ, ਮੈਂ ਰਹਿਣਾ, ਮੈਂ ਰਹਿਣਾ ਵੀਰੇ ਫਿਰ,
ਮੈਂ ਨਹੀਂ, ਮੈਂ ਰੱਖਣਾ ਨਹੀਂ, ਮੈਂ ਰੱਖਣਾ ਨਹੀਂ, ਛੱਡ ਨੂੰ ਭੈਣ ਚੋਦ, ਮੈਂ ਕਿਵੇਂ ਰਹਿ ਪੂ ਰੱਖ ਲੂੰ ਯਾਰ ਇਹਨੂੰ?
ਤੇ ਫਿਰ ਤੂੰ ਜੂਨ ਲੈ ਕੇ ਕਿਉਂ ਆਇਆ?
ਮੈਂ ਰਹੂੰਗੀ।
ਤੇ ਲੈ ਕੇ ਜਿਹੜੇ ਪਹਿਲਾਂ ਆਉਂਦੀ ਆ ਫਿਰ ਉਦੋਂ ਨਾ ਉਹ ਕਰਦੀ, ਐਵੇਂ ਪਊਗੀ ਗੱਲ ਆ।
ਹੁਣ ਤਾਂ ਗਾਲ ਹੀ ਪਊਗੀ ਇਹ।
ਨਾ ਨਾ ਬਸ ਮੈਂ ਨਹੀਂ,
ਮੈਂ ਨਹੀਂ ਪਾਉਂਦਾ ਪੂੰਦਾ ਗੱਲ,
ਕੀ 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 ਕਰੇਗਾ ਜੀ? ਇਹ ਤਾਂ ਰਹਿ ਕਹਿੰਦਾ ਮੈਂ ਰੱਖਦਾ ਨਹੀਂ।
ਮੈਂ ਰੱਖਣੀ ਨਹੀਂ।
ਮੈਂ ਰਹੂੰਗੀ, ਮੈਂ ਰਹੂੰਗੀ ਬਸ,
ਲੈ ਜੇ ਥਾਣੇ ਜਿੱਥੇ ਮੈਂ ਰੱਖਦਾ ਨਹੀਂ ਯਾਰ, ਨਾ ਮੈਂ ਨਹੀਂ ਰੱਖਣਾ।
ਬਸ ਮੈਂ ਰਹਿ ਹੀ ਪੈਣਾ।
ਤੂੰ ਆਦੇ ਜਵਾਕ ਸਾਂਭ, ਤੇਰੇ ਜਵਾਕ ਨਾ ਐਂ ਕਿਵੇਂ ਕਹਿਣਗੇ?
ਜਵਾਕ ਵੀ ਤੈਨੂੰ ਪਾਪਾ ਕਹਿਣਗੇ ਬਸ।
ਜੰਮੇ ਕਿਸੇ ਹੋਰ ਨੇ, ਪਾਪਾ ਮੈਨੂੰ ਕਹਿਣਗੇ।
ਨਾ ਨਾ
ਮੈਂ ਨਹੀਂ ਰੱਖਣੀ ਰੁੱਖਣੀ ਯਾਰ।
ਬਸ ਕੋਈ ਨਹੀਂ ਵੀਰੇ, ਤੁਸੀਂ ਇਹਨੂੰ ਕਹਿ ਦਿਓ ਇੱਕ ਵਾਰੀ ਪਿਆਰ ਨਾਲ, ਮੰਨਦੇ ਤਾਂ ਠੀਕ ਆ, ਨਹੀਂ ਮੈਂ ਥਾਣੇ ਲੈ ਕੇ ਜਾਊਂਗੀ।
ਜਾ ਵੜਾ ਥਾਣੇ, ਜਾ ਵੜਾ ਤੂੰ। ਮੈਂ ਤੈਨੂੰ ਚੱਲ ਮੈਂ ਥਾਣੇ ਹੀ ਚੱਲਦਾ, ਚੱਲ ਮੈਂ ਥਾਣੇ, ਥਾਣੇ 'ਚ ਨਹੀਂ
ਮੈਂ ਨਾਲ ਲੈ ਕੇ ਡਿੱਗੂੰਗੀ ਤੈਨੂੰ ਨਹਿਰ 'ਚ।
ਤੁਸੀਂ 2 ਮਿੰਟ ਸਬਰ ਕਰ ਲਓਗੇ, ਮੈਂ ਗੱਲ ਕਰ ਲਾਂ।
ਕਰ ਲੈ,
ਕਿਉਂ ਛੱਡ ਦੇ ਨੂੰ, ਛੱਡ ਦੇ ਕੁੜੀਏ, ਛੱਡ।
ਵੀਰੇ ਕਰ ਲੈ ਵੀਰੇ, ਭੱਜੂਗਾ ਇਹ।
ਨਹੀਂ ਭੱਜਦਾ, ਕਿੱਥੇ ਭੱਜ ਜੂ ਇਹ?
ਛੱਡ ਤੂੰ ਭੈਣ ਦਾ ਭੱਜਣ ਭਜਾਉਣ ਚ ਤਾਂ ਵੀ।
ਮੈਂ ਵੀਰੇ ਬਸ ਰਹਿਣਾ ਹੀ ਇਹਦੇ ਆ।
ਮੈਂ ਨਹੀਂ ਰੱਖਣੀ ਯਾਰ,
ਬਾਈ ਜਦੋਂ ਇਹਨੂੰ ਤੂੰ ਲੈ ਕੇ ਆਇਆ ਯਾਰ, ਉਦੋਂ ਤੂੰ ਬੜਾ ਇਹ ਤੇ ਪਿਆਰ ਜਤਾਉਣਾ, ਬਿੱਡਾਂ ਤੇ ਪਾਉਣਾ, ਜਦੋਂ ਇਹਦੇ ਨਾਲ ਗੱਲਬਾਤ ਕਰਦਾ ਤੇ ਫਿਰ ਉਦੋਂ ਤੂੰ ਬੜਾ ਇਹਨੂੰ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਵਾ ਲੂੰਗਾ, ਆਹ ਕਰਵਾ ਲੂੰਗਾ।
ਮੈਂ ਤਾਂ ਕਹੀ ਨਹੀਂ ਵਿਆਹ ਕਰਾਉਣ ਨੂੰ।
ਇੱਕ ਕਹਿੰਦੀ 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 ਸੀ ਇਹ।
ਇਹ ਤਾਂ ਹੁਣ ਬਹੁਤ ਕੁਛ ਕਹੂਗੀ।
ਵੀਰੇ ਮੂਤ ਪੀ ਕੇ ਮੈਨੂੰ ਬਹੁਤ ਕੁਛ ਕਹਿੰਦਾ ਸੀ ਇਹ।
ਤੇ ਇਹਨੇ ਤਾਂ ਆਪ ਬਰਾਬਰ ਪੀਤਾ ਫਿਰ ਮੂੰਹ ਤਾਂ।
ਮੂਤ ਪੀ ਕੇ ਬਹੁਤ। ਹਾਂ, ਅੱਛਾ, ਤੇ ਇਹ ਤੂੰ ਵੀ ਪੀਤਾ?
ਵੀਰੇ ਮੈਂ ਲੇਡੀਜ਼ ਆ, ਨਹੀਂ ਪੀ ਸਕਦੀ ਮੈਂ, ਮੈਂ ਨਹੀਂ ਦਾਰੂ ਪੀਂਦੀ।
ਹੂੰ। ਅੱਛਾ, ਲੇਡੀਜ਼ ਆ ਤੁਸੀਂ ਦਾ, ਤੇ ਫਿਰ ਤੁਸੀਂ ਦਾਗ ਕਿਉਂ ਲਾਈ ਜਾਂਦੇ ਆ ਆਪਦੀ ਜਵਾਨੀ ਤੇ?
ਇਹ ਲੇਡੀਜ਼ ਆ ਜਿਹੜਾ ਕੋਈ ਮਰਜ਼ੀ ਕਰ ਸਕਦੀ ਆ।
ਤੇ ਕਿਉਂ ਕੁੜੀਆਂ ਦੀ ਜ਼ਿੰਦਗੀ ਤੇ ਦਾਗ ਲਾਈ ਜਾਂਦੇ ਹੋ ਆਹ ਕੰਮ ਕਰਕੇ ਤੁਸੀਂ?
ਵੀਰੇ ਕੋਈ ਚੱਜ ਦੀ ਗੱਲ ਹੈਗੀ ਤਾਂ ਪੁੱਛ ਲਓ, ਮੈਂ ਬਸ ਇਹਦੇ ਰਹਿਣਾ, ਠੀਕ ਹੈ।
ਨਹੀਂ, ਜਿਹੜਾ ਤੂੰ ਕੰਮ ਕਰਦੇ ਹੋ ਚਾਹੀਦਾ ਫਿਰ?
ਹਾਂ ਵੀਰੇ ਚੱਜ ਦਾ।
ਦਾਰੂ ਪੀਤੀ ਆ ਨਾ ਮੇਰੇ ਨਾਲ, ਇਹ ਚੱਜ ਦੀ ਆ।
ਨਹੀਂ, ਦਾਰੂ ਪੀਤੇ ਤੂੰ ਇਹਦੇ ਨਾਲ ਬਹਿ ਕੇ ਫਿਰ ਇਹਦੇ ਨਾਲ ਥੱਲੇ ਪਈਆਂ, ਤੇਰਾ ਘਰ ਵਾਲਾ ਚਿੱਟਾ ਲਾਉਂਦਾ, ਫਿਰ ਤੂੰ ਹੋਰ ਕੰਮ ਕਰ ਲੈ, ਦਿਹਾੜੀ ਦੱਪਾ ਕਰ ਲੈ, ਨਰੇਗਾ ਨੂੰ ਲੱਗ ਜਾ, ਕੋਈ ਹੋਰ ਕੰਮ ਕਰ ਲੋ, ਆਹ ਕੰਮ ਵਧੀਆ।
ਤੇ ਫਿਰ ਤੂੰ ਦੇ ਜਾ ਕਰ ਮੈਨੂੰ, ਮੈਂ ਨਾ ਪਿਆ ਕਰੂੰਗੀ ਥੱਲੇ, ਤੂੰ ਪੈਸੇ ਦੇ ਦਿਆ ਕਰ।
ਕੀ ਦੇ ਜਾ? ਮੇਰਾ ਪਰਿਵਾਰ ਹੈ ਨਹੀਂ?
ਤੇ ਫੇਰ ਬਸ ਆਹ ਮੇਰਾ ਪਰਿਵਾਰ ਬਣ ਗਿਆ, ਚੁੱਪ ਕਰ ਵੀਰੇ, ਮੈਂ ਰਹਿਣਾ ਇਹਦੇ, ਠੀਕ ਹੈ।
ਮੇਰੇ ਜਵਾਕ ਹੈ ਨਹੀਂ? ਤੇਰੇ ਜਵਾਕ ਹੈਗੇ, ਤੂੰ ਆਪਦੇ ਜਵਾਕਾਂ ਨੂੰ ਕੀ ਕੀ ਸਿੱਖਿਆ ਦੇਂਗੀ? ਕੀ ਨਹੀਂ, ਤੂੰ ਆਪਦੇ ਜਵਾਕਾਂ ਨੂੰ ਕੀ ਸਿੱਖਿਆ ਦੇਂਗੀ?
ਮੈਂ ਨਹੀਂ ਰੱਖਣਾ ਯਾਰ
ਬਸ ਕਿਹੜੀ ਕੁਛ ਮੈਨੂੰ ਆ,
ਕੀ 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 ਤੈਨੂੰ
ਵੀ ਉਹ
ਬਸ ਮੈਂ ਇਹੀ ਕੰਮ ਸਿਖਾਊਂ।
ਕੀ ਉਹਨੂੰ ਐ ਕਹੇਂਗੇ ਮੈਂ ਲੋਕਾਂ ਕੋਲ ਜਾਓ ਤੇ ਥੱਲੇ ਪੈ ਜਾਓ ਉਹਨਾਂ ਦੇ, ਆਹ
ਲੋਕਾਂ ਕੋਲੇ ਜਾਓ ਤੇ ਉਹਨਾਂ ਕੋਲੇ ਰਹਿ ਪਓ।
ਹਾਂ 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 ਵੀਰੇ ਹਾਂ।
ਕੰਮ ਕਰੋ ਤੇ ਪੈਸਾ ਕਮਾਓ? ਹੈ? ਇੱਕ ਤਾਂ ਯਾਰ ਟੈਂਪੂਆਂ ਨੇ ਪੰਜਾਬ ਦਾ ਖਾਤਮਾ ਕੀਤਾ ਪਿਆ, ਇੱਕ ਇਹਨਾਂ ਨੇ, ਠੀਕ ਹੈ, ਲੌਂਡਿਆਂ ਨੇ, ਇੱਕ ਇਹਨਾਂ ਨੇ।
ਪੈਸੇ ਦਿਓ। ਇੱਕ ਉਹ ਜਿਹੜੇ ਘਰ ਵਾਲੇ ਜਿਹੜੇ ਵੀਡੀਓ ਬਣਾਉਂਦੇ ਆ ਘਰ ਵਾਲੀਆਂ ਦੀਆਂ, ਨਹਾਉਂਦਿਆਂ ਨੂੰ, ਕੱਪੜੇ ਧੋਂਦਿਆਂ ਨੂੰ, ਰੋਟੀ ਪਕਾਉਂਦੇ, ਆਟਾ ਗੁੰਨਦਿਆਂ ਨੂੰ ਵਿਖਾਉਂਦੇ ਆ, ਤੇ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਦੋਸਤੋ। ਅਸੀਂ ਰੋਂਦੇ ਰਹਿੰਦੇ ਆ, ਤੁਹਾਨੂੰ ਕਹਿੰਦੇ ਰਹਿੰਦੇ ਆ ਵੀ ਇਹ ਚੀਜ਼ਾਂ ਸਾਡੀਆਂ ਵੀਡੀਓ ਜਿਹੜੀਆਂ ਹੁੰਦੀਆਂ ਸਿਰਾ ਹੁੰਦੀਆਂ, ਸਹੀ ਹੁੰਦੀਆਂ, ਪਰ ਲੋਕਾਂ ਨੂੰ ਇਦਾਂ ਲੱਗਦਾ ਵੀ ਇਹ ਗਲਤ ਆ, ਵੀ ਗਾਲਾਂ ਕੱਢਦੇ ਆ। ਗਾਲਾਂ ਨਹੀਂ ਬਾਬਿਓ, ਇਹ ਸਿੱਖਿਆ ਦਿੰਦੇ ਆ ਤੁਹਾਨੂੰ ਵੀ ਸਮਝ ਜਾਓ, ਸਮਝਿਓ, ਐਦਾਂ ਤੁਹਾਡੇ ਨਾਲ ਵੀ ਹੋ ਸਕਦਾ। ਬਾਈ ਕੀ ਕਹਿਣਾ ਚਾਹੁੰਦਾ, ਜਿਹੜੇ ਮੁੰਡੇ ਇਹੋ ਜਿਹਾ ਕੰਮ ਕਰਦੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹ ਮੈਂ ਤਾਂ ਇਹ ਗੱਲ ਕਹਿਣਾ ਯਾਰ, ਜਿਹੜਾ ਤਾਂ ਵਿਆਹ ਬੂ ਹੋਇਆ ਵਾ ਬਈ ਆਪਦਾ ਘਰ ਸਾਂਭ ਲਓ, ਠੀਕ ਆ ਨਾ? ਇਹੋ ਜਿਹੇ ਕੰਮ ਨਾ ਕਰੋ, ਮੁੜ ਕੇ ਇਹ ਗਲ ਪੈਂਦੀਆਂ। ਜਾਂ ਤਾਂ ਹੁਣ ਮੈਨੂੰ ਇਹ ਜੇਲ੍ਹ ਕਰਾਊਗੀ ਤੇ ਜਾਂ ਮੈਨੂੰ 3-4 ਲੱਖ ਰੁਪਏ ਦੇਣਾ ਪਊ।
ਹਾਂ, ਆਉਂਦਾ ਪਛਤਾਵਾ ਹੁਣ?
ਹਾਂ ਹਾਂ।
ਹੈ ਕੀ ਹੁਣ ਇਹਨੂੰ ਇਹ ਕੇਸ ਕਰੇਂਗੀ ਤੂੰ ਇੱਥੇ?
ਹਾਂ ਵੀਰੇ, ਮੈਂ ਜਾਣੀ, ਤੁਸੀਂ ਟਾਈਮ ਦਿਓ ਸਾਨੂੰ ਬਸ।
ਅੱਜ ਤਾਂ ਮੈਂ ਤਾਂ ਕੁਝ ਨਹੀਂ ਕਹਿੰਦਾ ਤੁਹਾਨੂੰ।
ਫਿਰ ਲੈ ਜਾ ਵੀਰੇ ਇਹਨੂੰ ਮੈਂ ਥਾਣੇ?
ਲੈ ਜਾਓ।
ਚੱਲ ਤੋਰ ਇੱਧਰ।
ਮੈਨੂੰ ਥਾਣੇ ਕਿਹੜੇ ਹਿਸਾਬ ਨਾਲ? ਤੂੰ ਥਾਣੇਦਾਰ ਨਹੀਂ ਆ ਲੈ ਕੇ ਜਾਈਂ ਤੂੰ ਆਪਦੇ ਜਿਹੜੀ ਤੂੰ ਮੈਂ ਤੈਨੂੰ ਖੁੱਲੂ ਫੜ ਕੇ ਪਰ ਉਹ ਸਾਲੀ ਬੜੀ
ਬਸ ਮੈਂ ਤੇਰੇ ਮੈਂ ਮੂੰਹ ਦੇ ਚਪੇੜ ਮਾਰੂ ਮੈਂ ਤੇਰੇ ਮੈਂ। ਚੱਲ ਤੋਰੀ ਤੋਰ ਇੱਧਰ, ਮੇਰੇ ਨਾਲ ਤੋਰ, ਮੇਰੇ ਨਾਲ ਤੋਰ ਇੱਧਰ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਦੋਸਤੋ, ਦੇਖ ਸਕਦੇ ਹੋ ਤੁਸੀਂ।
ਮੇਰੇ
ਕਿੱਥੇ ਕਿੱਥੇ ਲੈ ਕੇ ਜਾਓਗੇ ਇਹਨੂੰ?
ਮੈਂ ਬਸ ਵੀਰੇ, ਤੂੰ ਕੀ ਲੈਣਾ, ਤੂੰ ਮੁੜ ਦਾ।
ਇੱਧਰ ਇੱਧਰ ਕੈਮਰਾ ਲਿਆਓ, ਇੱਧਰ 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 ਦੀ ਲਿਆਓ ਕੈਮਰਾ।
ਮੈਂ ਵੀਰੇ ਲੈ ਕੇ ਜਾਣਾ ਇਹਨੂੰ।
ਸਾਲੀ ਲੱਛਣ ਕੀ ਕਰਦੀ ਆ ਮਾਰੂ ਭੈਣ ਚ ਤੇਰੇ।
ਆਹ ਵੇਖੋ ਦੇਖੋ ਕੀ ਜਲੂਸ ਕੱਢਿਆ ਇਹਨਾਂ ਨੇ, ਵੇਖੋ ਤੁਸੀਂ। ਇੱਕ ਤਾਂ ਟੈਂਪੂਆਂ ਨੇ ਤੇ ਇੱਕ ਟੈਕਸੀਆਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਇੱਕ ਉਹ ਘਰਾਂ ਵਾਲਿਆਂ ਨੇ ਜਿਹੜੀਆਂ ਆਪਣੀਆਂ ਘਰ ਵਾਲੀਆਂ ਵਿਖਾਉਂਦੇ ਆ ਨਹਾਉਂਦਿਆਂ ਨੂੰ, ਧੋਂਦਿਆਂ ਨੂੰ, ਆਟਾ ਗੁੰਨਦਿਆਂ ਨੂੰ। ਇਹੋ ਜਿਹੀਆਂ ਚੀਜ਼ਾਂ ਵੀ ਹੋ ਰਹੀਆਂ ਪੰਜਾਬ ਦੇ ਵਿੱਚ। ਨੰਗਪੁਣਾ ਵਿਖਾ ਰਿਹਾ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ। ਤੇ ਉਹੀ ਗੱਲ ਹੋਈ ਤੁਹਾਡੇ ਘਰਾਂ ਦੇ ਵਿੱਚ ਵੀ ਚੀਜ਼ਾਂ ਇਹ ਵੜ ਗਈਆਂ ਦੋਸਤੋ। ਆਪਣੀ ਘਰ ਵਾਲੀ ਦਾ ਤਲਾਕ ਚੱਲ ਰਿਹਾ ਮੁੰਡੇ ਦਾ, ਤੇ ਘਰ ਵਾਲੀ ਜਿਹੜੀ ਕੁੜੀ ਆ ਉਹ 6000 ਰੁਪਏ ਲੈ ਕੇ ਇਹਦੇ ਕੋਲ ਆਈ ਹੈ ਮੋਟਰ ਤੇ। ਅੱਜ ਉਹਦੇ ਗਲ ਪੈ ਗਈ ਦੋਸਤੋ, ਕਹਿੰਦੀ ਮੈਂ ਤੇਰੇ ਨਾਲ ਰਹਿਣਾ, ਤੇਰੇ ਨਾਲ ਰਹਿਣਾ। ਕਿਉਂ ਰਹਿਣਾ? ਕਿਉਂਕਿ ਇਹਦਾ ਘਰ ਵਾਲਾ ਚਿੱਟਾ ਲਾਉਂਦਾ, ਦੋ ਜਵਾਕ ਆ, ਪੈਸਾ ਬਣਾਉਣਾ ਇਹਨੇ ਕਿਵੇਂ ਨਾ ਕਿਵੇਂ ਕਰਕੇ, ਸਿਸਟਮ ਆ ਇਹਦਾ। ਦੋਸਤੋ ਬਚ ਕੇ ਰਹੋ ਇਹੋ ਜਿਹੇ ਮੁੰਡਿਆਂ ਨੂੰ। ਮੈਂ ਸਮਝਾਉਣਾ ਚਾਹੁੰਦਾ, ਜਿਹੜੇ ਮੁੰਡੇ ਕੁੜੀਆਂ ਲੈ ਕੇ ਆਉਂਦੇ ਆ ਉਹ ਇਹਨਾਂ ਕੁੜੀਆਂ ਤੋਂ ਬਚ ਕੇ ਰਹਿਣ। ਦੋਸਤੋ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ। ਜਿਹਨੂੰ ਵਧੀਆ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਦੇ ਵੀਡੀਓ ਦੇ ਵਿੱਚ ਤੁਹਾਨੂੰ ਸਿੱਖਿਆ ਮਿਲੂਗੀ। ਨੈਗੇਟਿਵ ਪਾਸੇ ਨਾ ਲੈ ਕੇ ਜਾਇਆ ਕਰੋ ਵੀਡੀਓ ਨੂੰ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।